ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੁਕਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਪਹੁੰਚੇ ਹੋਏ ਤੇ ਭਾਂਬਰੀ ਤੇ ਦੋ ਦਿਨ ਕਿੱਦਾਂ ਨਿਕਲ ਗਏ ਇਹ ਪਤਾ ਹੀ ਨਹੀਂ ਲੱਗਿਆ। ਤੇ ਅੱਜ ਫੁੱਲ ਬਟਾ ਫੁੱਲ ਜਾਣ ਦੀ ਤਿਆਰੀ ਹੈ। ਜਾਣਾ ਤਾਂ ਕੱਲ੍ਹ ਵੀ ਸੀ, ਕੱਲ੍ਹ ਅਸੀਂ ਚੱਲ ਪਏ ਸੀ ਤਿਆਰ ਹੋ ਕੇ। ਡੈਡੀ ਲੱਗ ਗਿਆ ਸੀ ਰੋਣ, ਤੁਹਾਨੂੰ ਪਤਾ ਵੀ ਡੈਡੀ ਦਾ ਦਿਲ ਥੋੜ੍ਹਾ ਜਿਹਾ ਕਮਜ਼ੋਰ ਆ, ਵੀ
ਕਮਜ਼ੋਰ।
ਅੱਗੇ ਨਾ ਬਹੁਤ
ਬਹੁਤ ਫਰਕ ਪੈ ਗਿਆ ਤੇ ਉਹਦੇ ਕਰਕੇ ਦੋ ਕੁ ਕਿਲੋਮੀਟਰ ਪਰ ਤੇ ਗੱਡੀ ਵਾਪਸ ਮੋੜ ਲਿਆ ਮੈਂ। ਫਿਰ ਮੇਰਾ ਵੀ ਮਨ ਨਹੀਂ ਕਰਿਆ ਹੈਗਾ ਜਾਣ ਨੂੰ, ਵੀ ਚੱਲ ਕੋਈ ਨਹੀਂ, ਆਹੀ ਆ ਦੁੱਖ ਸੁੱਖ ਦੇ ਟਾਈਮ 'ਚ ਖੜੂੰਗੇ ਤਾਂ ਖੜੂੰਗੇ ਗੱਲ। ਪਰ ਮੈਂ ਹੁਣ ਡੈਡੀ ਨੂੰ ਬੇਨਤੀ ਕਰਦਾ ਵੀ ਡੈਡੀ ਵੀ ਹੁਣ ਨਾ ਰੋਈ, ਹੁਣ ਔਖਾ ਥੋੜ੍ਹਾ ਜਿਹਾ, ਹੁਣ ਤਾਂ ਜਾਣਾ ਹੀ ਪੈਣਾ। ਪਿੱਛੇ ਨਿਆਣੇ ਵੀ ਚੀਕਾਂ ਮਾਰਦੇ, ਮੇਰੀਆਂ ਵੀ ਚੀਕਾਂ ਨਿਕਲੀਆਂ ਵੀਆਂ, ਮੇਰੀਆਂ ਚੀਕਾਂ ਐਂ ਨਿਕਲੀਆਂ ਵੀਆਂ ਜੀ ਚੀਕਾਂ। ਇੱਥੇ ਆਹ ਏ ਸੀ ਆ ਜੀ ਉੱਪਰਲੀ ਸਾਈਡ, ਇਹ ਚੌਵੀ ਘੰਟੇ ਚੱਲੀ ਹੋ ਜਾਂਦਾ ਜੀ, ਚੱਲੀ ਜਾਂਦਾ ਜੀ।
ਚਲੋ।
ਜਾਂ ਫਿਰ ਇੱਥੇ ਤੋਂ ਨਿਕਲ ਕੇ ਬਾਥਰੂਮ 'ਚ ਜਾਂਦੇ ਨਾ ਜੀ, ਜੰਗ ਲੜਨ ਵਾਲਾ ਕੰਮ ਹੋ ਜਾਂਦਾ ਫਿਰ ਤਾਂ ਕੁਛ ਨਾ ਪੁੱਛੋ। ਉੱਪਰ ਗਰਮ ਪਾਣੀ, ਅੱਗ ਪੈਂਦੀ ਆ ਅੱਗ।
ਅੱਗ।
ਇੱਥੇ ਕੁਛ ਖਾਸ ਕਰਕੇ ਏਰੀਏ ਦੇ ਵਿੱਚ ਪਤਾ ਨਹੀਂ ਕਿਆ, ਜਾਂ ਮੈਂ ਪਹਿਲਾਂ ਰਹਿ ਕੇ ਗਿਆ ਉਸ ਟਾਈਮ ਵੀ ਗਰਮੀ ਬਹੁਤ ਲੱਗੀ ਮੈਨੂੰ।
ਹਾਂ,
ਸਾਡੇ ਮੌਸਮ ਦਾ ਫਰਕ ਆ ਸਾਡੇ ਏਰੀਏ ਦੇ ਵਿੱਚ, ਸਾਡੇ ਦਰਿਆ ਹੈ ਕੁਛ ਪਪੂਲਰ ਬਹੁਤ ਜ਼ਿਆਦਾ ਹੈ ਅਤੇ ਹਾਂ ਦਰਖਤ ਬਹੁਤ ਜ਼ਿਆਦਾ ਉਹਦੇ ਦਰਖਤਾਂ ਕਰਕੇ ਬਹੁਤ ਫਰਕ ਹੈ।
ਉਹਦੇ ਦਰਿਆ ਥੋੜੇ ਦਰਖਤ ਬਹੁਤ, ਦਰਖਤਾਂ ਕਰਕੇ ਬਹੁਤ ਫਰਕ
ਅਤੇ ਹੁਣ ਤਿਆਰੀ ਖਿੱਚ ਲਈ ਜੀ, ਰੈਡੀ ਫੇਡੀ ਹੋ ਗਏ। ਅਤੇ ਰੈਡੀ ਤਾਂ ਸਵੇਰ ਦੇ ਦੋ ਵਾਰ ਹੋ ਲਏ ਜੀ, ਪਹਿਲਾਂ ਤਾਂ ਸਵੇਰੇ ਜਾਣ ਲੱਗੇ ਤੇ ਹੈਂ, ਫਿਰ ਡੈਡੀ ਕਹਿੰਦਾ ਪੁੱਤ ਸ਼ਾਮ ਨੂੰ ਚੱਲ ਜਿਓ। ਹਾਂ ਫਿਰ ਸ਼ਾਮ ਨੂੰ ਕਰਦੇ ਕਰਦੇ ਢਾਈ ਕੁ ਵਜੇ ਫੇਰ ਤਿਆਰੀ ਕਰ ਲਈ ਜੀ ਜਾਣ ਦੀ। ਡੈਡੀ ਕਹਿੰਦਾ ਧੁੱਪ ਬਹੁਤ ਆ। ਹਾਂ ਹੁਣ ਕੋਈ ਡੈਡੀ ਹੋਰ ਨਾ ਬਹਾਨਾ ਲਾ ਦੇਵੇ, ਹੁਣ ਤਾਂ ਮੈਂ ਨਾ ਪਰਨਾ ਬੰਨ੍ਹ ਕੇ ਨਾ ਸਮਾਨ ਪਹਿਲਾਂ ਗੱਡੀ ਦੇ ਵਿੱਚ ਰੱਖਤਾ ਹੈਂ, ਵੀ ਹੁਣ ਤਾਂ ਜਾਣੀ ਜਾਣਾ ਜੋ ਮਰਜ਼ੀ ਹੋ ਜਾਵੇ। ਅਤੇ ਡੈਡੀ ਵੀ ਹੁਣ ਤਾਂ ਡੈਡੀ ਦੇ ਵੀ ਹੌਸਲੇ ਜਿਹੇ ਨਾਲ ਕਹਿੰਦਾ ਚੱਲ ਚੱਲ ਜਾਓ ਕੋਈ ਨਹੀਂ।
ਤਾਂ ਬਹੁਤ ਹੋ ਨਾ।
ਜਿਹੜੀ ਉਹ ਰਿਪੋਰਟ ਆਉਣੀ ਹੈ ਜੀ ਉਹ ਆਉਣੀ ਹੈ ਕੱਲ੍ਹ ਨੂੰ।
ਹਾਂ,
ਹਾਂ ਮੈਂ ਤਾਂ ਅੱਜ ਦੀ ਉਮੀਦ ਰੱਖੀ ਬੈਠਾ ਤਾ ਵੀ ਅੱਜ ਆਉਣੀ ਹੈ ਕਿਤੇ, ਵੀ ਤਿੰਨ ਤੀਏ ਦਿਨ ਆ ਜਾਂਦੀ ਹੈ, ਪਰ ਨਹੀਂ, ਉਹ ਕਹਿੰਦੇ ਤਿੰਨ ਦਿਨ ਤੋਂ ਬਾਅਦ ਆਉਣੀ ਹੈ।
ਅੱਜੇ ਹੀ ਗਏ।
ਅੱਜ ਤੀਸਰਾ ਦਿਨ ਚੱਲ ਰਿਹਾ, ਕੱਲ੍ਹ ਨੂੰ ਰਿਪੋਰਟ ਆਊਗੀ, ਉਸ ਤੋਂ ਬਾਅਦ ਦੇਖਦੇ ਹਾਂ ਕਿਆ ਬਣਦਾ ਕਿਆ ਨਹੀਂ।
ਹਾਂ, ਇਹ ਕਿੱਥੇ ਭੇਜਦੇ ਹੈ?
ਅਤੇ ਡੈਡੀ ਹੁਣ ਕਹਿੰਦਾ ਜੀ ਮੈਂ ਅੰਗਰੇਜ਼ੀ ਦਵਾਈਆਂ ਖਾ ਲਈਆਂ ਬਹੁਤ, ਹੁਣ ਕਹਿੰਦਾ ਮੈਂ ਦੇਸੀ ਦਵਾਈ ਸਟਾਰਟ ਕਰਨੀ ਹੈ। ਵੀ ਇੱਕ ਤਾਂ ਇਹਨਾਂ ਦੇ ਨਾਲ ਇੱਥੇ ਫਿਲੌਰ ਆ, ਗੁਰੂ ਘਰ ਆ, ਮੰਦਰ ਹੈ ਕਿ ਗੁਰੂ ਘਰ ਆ ਹੁਣ ਪਤਾ ਨਹੀਂ। ਇੱਕ ਵਾਰ ਇੱਕ ਵਾਰ ਮੈਂ ਵੀ ਉੱਥੇ ਦਵਾਈ ਪੀ ਕੇ ਆਇਆ ਵਾਂ, ਬਹੁਤ ਦੇਰ ਪਹਿਲਾਂ ਦੀ ਗੱਲ ਆ।
ਬਾਬਾ ਕਿੱਥੇ?
ਜੈਸਮੀਨ ਔਰ ਮੈਂ ਦੋਵੇਂ ਜਣੇ ਉੱਥੇ ਦਵਾਈ ਆ ਪਾਣੀ ਜੌਂ ਦਾ ਤਿਆਰ ਕਰਕੇ ਉਹ ਬਹੁਤ ਗਾੜਾ ਜਿਹਾ ਪਾਣੀ ਅੱਧਾ ਲੀਟਰ ਪਿਲਾਉਂਦੇ ਆ, ਬਹੁਤ ਦੁਨੀਆ ਪੀਣ ਆਉਂਦੀ ਅਤੇ ਪੱਥਰੀ ਦਾ ਕਹਿੰਦੇ ਉੱਥੇ ਹੱਲ ਹੋ ਜਾਂਦਾ।
ਹਾਂ, ਪਾਣੀ ਬਹੁਤ ਦੁਨੀਆ ਉਹਦੀ ਪੀਣ ਨੂੰ ਹੱਲ ਹੋ ਜਾਂਦਾ।
ਅਤੇ ਹੁਣ ਡੈਡੀ ਦਾ ਪਹਿਲਾਂ ਹੋਇਆ ਨਹੀਂ, ਹੁਣ ਡੈਡੀ ਕਹਿੰਦਾ ਵੀ ਮੈਂ ਉੱਥੇ ਹੀ ਹੱਲ ਕਰਾਉਣਾ। ਕਿਉਂ ਜਿਹੜੇ ਬੰਦੇ ਖਬਰਸਾਰ ਲੈਣ ਆਈ ਜਾਂਦੇ ਆ ਜੀ, ਉਹ ਹੁਣ ਸਾਰੇ ਸਲਾਹਾਂ ਦੇਈ ਜਾਂਦੇ ਵੀ ਫਲਾਣੀ ਜਗ੍ਹਾ ਦੇਸੀ ਦਵਾਈ ਮਿਲਦੀ ਆ, ਉੱਥੇ ਦਵਾਈ ਦੇਸੀ ਮਿਲਦੀ ਆ।
ਹੂੰ,
ਅਤੇ ਮਨ ਜਾਂ ਸਾਡਾ ਵੀ ਅੱਕ ਗਿਆ ਅੰਗਰੇਜ਼ੀਆਂ ਦਵਾਈਆਂ ਖਾ ਖਾ ਕੇ, ਡਾਕਟਰ ਕੋਲ ਜਾ ਜਾ ਕੇ ਵੀ ਹੱਲ ਪਤਾ ਨਹੀਂ ਕਰਮਾਂ ਦਾ ਇਹ ਦੁੱਖ ਹੈ, ਪਤਾ ਨਹੀਂ ਕੋਈ ਸਾਡੇ ਮਾੜੇ ਕਰਮ ਹੈ, ਪਤਾ ਨਹੀਂ ਕੋਈ ਡੈਡੀ ਪਿਛਲੇ ਜਨਮ 'ਚ ਕਰਿਆ, ਪਤਾ ਨਹੀਂ ਇਸ ਜਨਮ 'ਚ ਹੋ ਗਏ, ਇਹ ਤਾਂ ਹੁਣ ਵਾਹਿਗੁਰੂ ਜਾਣਦਾ।
ਚੱਲ ਜੇ ਇਹਦਾ ਫਾਇਦਾ
ਕੱਟ ਕਿਵੇਂ ਹੋਣੇ ਆ ਇਹ ਵੀ ਵਾਹਿਗੁਰੂ ਜਾਣਦਾ। ਅਸੀਂ ਤਾਂ ਆਪਣੇ ਬਲ 'ਤੇ ਭਾਈ ਸਾਡਾ ਫਰਜ਼ ਆ ਸੇਵਾ ਕਰਨਾ, ਅਸੀਂ ਦਿਨ ਰਾਤ ਸੇਵਾ ਕਰ ਰਹੇ ਹਾਂ।
ਜਿਹੜਾ ਨਾਲੇ ਆ ਫਿਰ ਨਾਲ ਰੋੜਾ
ਅਤੇ ਡੈਡੀ ਦਾ ਫਰਜ਼ ਆ ਵੀ ਇਹ ਨਿਤਨੇਮ ਕਰੇ, ਵਾਹਿਗੁਰੂ ਵਾਹਿਗੁਰੂ ਕਰੇ। ਇਹ ਹੁਣ ਮੈਨੂੰ ਤਾਂ ਲੱਗਦਾ ਨਹੀਂ ਵਾਹਿਗੁਰੂ ਵਾਹਿਗੁਰੂ ਕਰਨ ਨੂੰ, ਇਹ ਤਾਂ ਖੰਘ ਦੀ ਦਵਾਈ ਕਿੰਨੀ ਨੂੰ ਖੰਘ ਦੀ ਦਵਾਈ ਕਿੰਨੀ ਨੂੰ ਭੱਜਣ ਨੂੰ ਫਿਰਦਾ, ਪਰ ਮੈਂ ਜਾਣ ਨਹੀਂ ਦਿੰਦਾ ਛੇਤੀ ਛੇਤੀ।
ਵਾਹਿਗੁਰੂ ਵਾਹਿਗੁਰੂ ਕਰ
ਕਹਿੰਦਾ ਮੈਂ ਖੰਘ ਹਾਂ ਹਾਂ ਆ ਲਓ ਜੀ, ਇਹਨੂੰ ਮੇਰੇ ਮੇਰੇ ਪੁੱਤ ਨੂੰ ਮਿਲ ਲਓ।
ਨਾ ਨਾ ਉਧਰ ਨਹੀਂ ਮੈਂ ਜਾਂਦਾ ਮੈਂ ਤਾਂ ਬੁਲਾ
ਪਾਣੀ ਦੇ ਆਏ।
ਪਾਣੀ ਤਾਂ ਦਊਗੀ ਮਾਮੀ, ਪਹਿਲਾਂ ਸਤਿ ਸ੍ਰੀ ਅਕਾਲ ਤਾਂ ਪਾ ਦੇ ਇੱਧਰ। ਵਾਹਿਗੁਰੂ ਜੀ ਕਾ ਖਾਲਸਾ
ਗੁਰੂ
ਜੀ ਕੀ ਫਤਿਹ।
ਬਾਤੇ।
ਲਓ ਜੀ ਠੰਡਾ ਪਾਣੀ। ਤੇ ਦੇਖੀ ਇੰਨਾ ਕਿੰਨਾ ਕੁ ਫੋਨ 'ਚ ਵੜ ਗਈ ਤੂੰ।
ਇਹ ਜੀ ਇਹਦਾ ਨਾ ਦੂਜੇ ਲੋਟੇ ਲੌਕ ਕਰਕੇ ਜਾਓ, ਸਿੰਪਲ ਪੈਟਰਨ ਲੌਕ ਨਹੀਂ ਡੈਡੀ ਨੂੰ ਇੰਨਾ ਪਤਾ ਲੱਗਣਾ।
ਅੱਛਾ ਜੀ, ਉਹਦਾ ਮੈਂ ਕਰ ਦਿੰਦਾ, ਪਹਿਲਾਂ ਬੁਲਾ ਫਤਿਹ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਡੈਡੀ ਨੇ ਲੈ ਲਿਆ ਜੀ ਹੁਣ ਫੇਸਬੁੱਕ ਚਲਾਉਣ ਵਾਲਾ ਫੋਨ ਤਾਰ WhatsApp ਵਾਲਾ।
ਇਹ ਫੇਸਬੁੱਕ ਤੇ ਚੱਲਣੀ ਇਕੱਲੀ, WhatsApp ਤਾਂ ਤਾਂ ਜੋ
WhatsApp ਵੀ ਚੱਲੂ
YouTube ਵੀ ਚੱਲੂ, ਸਾਰਾ ਕੁਝ ਚੱਲੂ,
ਜੇ ਮੈਨੂੰ ਕੱਢਣਾ ਉਹ ਤਾਂ ਆਈ ਹੈ WhatsApp।
ਜਦ ਤੈਨੂੰ
WhatsApp ਲੈ ਤੈਨੂੰ ਹੁਣ ਡੈਡੀ ਇੱਕ ਮਿੰਟ ਜੀ, ਮੈਂ ਦੇਖੋ ਡੈਡੀ ਇੱਕ ਮਿੰਟ ਪੁੱਤ ਛੱਡੀ ਛੱਡ ਦੇ। ਮੈਂ ਡੈਡੀ ਨੂੰ ਜੀ ਮੈਂ ਤਾਂ ਚਲੋ ਹੁਣ ਪੈਟਰਨ ਮੈਂ ਇਹਦਾ ਯਾਰ ਚੱਲ ਪਾ।
WhatsApp ਦੱਸ ਦਿਓ।
ਹੁਣ ਮੈਂ ਤੁਹਾਨੂੰ ਕਿਆ ਦੱਸਾਂ ਤਾਂ WhatsApp ਆ ਮੂਹਰੇ ਤਿੰਨੇ ਆਈਟਮਾਂ ਛੱਡੀਆਂ ਜੀ ਮੈਂ, YouTube, Facebook, WhatsApp।
ਹਾਂ,
ਹਰਾ ਜਿਹਾ WhatsApp ਹੈ, ਨੀਲੇ Facebook ਆ, ਲਾਲ ਉਹ ਆ YouTube। ਪਹਿਲਾਂ ਫਤਿਹ ਬੁਲਾ ਡੈਡੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਨ ਖੋਲਿਆ
ਫੋਨ ਇੱਕ ਨਹੀਂ ਆਇਆ ਫੋਨ ਫਿਰ
ਤੇ ਕੋ
ਉਹ ਖਰਜਾ ਸਿਖਾਉਂਦੀ ਆ।
ਐਂ
ਮੈਂ ਦੇਖ ਗਿਆ ਆ ਆ ਆ WhatsApp ਹਰਾ ਆ ਵਿਚਾਲੇ ਐਫ
ਆਹਾ ਆ WhatsApp ਆ, ਠੀਕ ਆ। ਆ ਦੇਖ ਹੁਣ ਇਹਦੇ ਵਿੱਚ ਇੱਕ ਤਾਂ ਲੱਗੀ ਵੀ ਆ ਮਨਪ੍ਰੀਤ ਦੀ ਫੋਟੋ, ਆਹਾ ਵਿੱਕੀ ਸਿੰਘ ਦੀ, ਆਹਾ ਆ ਗਿਆ।
ਹਾਂ ਲੱਗੀ ਇਹਦਾ ਮੈਂ ਵੇਖਦੀ ਹਾਂ। ਹਾਂ
ਇਹ ਕੋਈ ਹੋਰ ਆ ਭਰਿਆ ਜਾਂ ਪਿੰਦਰੇ ਦੀ ਹੋਣੀ ਆ, ਪਿੰਦਰੇ ਦਾ ਨੰਬਰ ਸੇਵ ਨਹੀਂ ਹੈਗਾ ਵਿੱਚ ਮੈਨੂੰ ਲੱਗਦਾ।
ਹਮ, ਹੈਗਾ
ਮੇਰਾ ਨੰਬਰ ਲਾਇਆ ਨਹੀਂ ਤੁਸੀਂ
ਉਹ ਜਿਹੜਾ ਕੈਮਰਾ ਉੱਪਰੋਂ ਆ ਹੈ,
ਉਹ ਚੱਲ ਕੋਈ ਨਹੀਂ, ਤੂੰ
ਕੈਮਰਾ
ਆਹ
ਕੈਮਰਾ ਤਾਂ ਡੈਡੀ ਤੈਨੂੰ ਕਿਹਾ ਪਹਿਲਾਂ ਨਾਂ ਖੁੱਲਣਾ ਫੇਰ ਕੈਮਰਾ ਖੁੱਲਣਾ ਯਾਰ।
ਜਾਣੀ ਕੈਮਰਾ ਹੈ ਤਾਂ ਹੀ
ਹਾਂ ਹਾਂ,
ਜੇ ਤਾਂ ਲਿਖ ਦਿੱਤਾ ਮਨਪ੍ਰੀਤ, ਮਨਪ੍ਰੀਤ ਦਾ ਨੰਬਰ ਉੱਪਰ ਆ।
ਉਹ ਤਾਂ ਮੈਂ ਲਾਉਣੇ ਨਮ ਉਹਦਾ ਆਪੇ ਹੀ ਹੈ।
ਇਹਦੇ 'ਚ ਕੈਮਰਾ ਕਾ ਵਾਸਤੇ ਕੱਢਣਾ ਫਿਰ ਤਾਂ ਬਿਨਾਂ ਉਹ ਤੋਂ
ਮੈਂ ਆਪਣਾ ਇਹ ਅੱਛਾ ਆਈ ਨਹੀਂ ਫਿਰ ਉਹਨੇ ਤਾਂ।
ਆਏ ਕਾ ਵਾਸਤੇ ਕੱਢਣਾ।
ਆਹ ਤੇਰੀ YouTube ਆ, ਆਹ YouTube
ਅੱਛਾ ਬਸ ਠੀਕ ਹੈ, ਜ਼ਰੂਰੀ ਦਾ ਮੈਨੂੰ ਪਤਾ ਹੈ, ਉਹ ਤਾਂ ਮੈਂ ਲਾਉਂਦਾ ਰਿਹਾ ਦੂਜੇ ਤੇ।
ਹਾਂ, ਇਹਦੀ ਨਾ ਉਹਨੂੰ ਜਸਕਰਨ ਨੂੰ ਬੁਲਾ ਕੇ ਇੱਕ ਵਾਰ I D set ਕਰਾ ਦੀ, ਜਸਕਰਨ ਦੀ I D ਖੁੱਲੀ ਵੀ ਇਹਦੇ 'ਚ।
ਅੱਛਾ
ਆ ਲੈ,
ਹਾਂ, ਉਹ ਦੁਬਾਰਾ ਪਾਸਵਰਡ ਜਾਂ ਮੰਗ ਰਹੀ ਹੈ, ਮੈਂ ਉੱਦਾਂ ਫਾਰਮੈਲਿਟੀ ਲਈ ਚਲਾਤੀ ਤੇਰੀ ਇੱਕ ਵਾਰ ਇਹ।
ਬਸ ਆਉਂਦੇ ਆ ਸਭ ਕੁਛ, ਮੈਂ ਤਾਂ
ਹਾਂ ਹਾਂ,
ਆਹ ਫੇਸਬੁੱਕ ਤੇ ਦੇਖੀ ਤੂੰ ਜ਼ਿਆਦਾ।
ਲਾਉਣਾ ਹੈ ਬਸ ਮੈਂ ਫੇਸਬੁੱਕ।
ਫੇਸਬੁੱਕ 'ਤੇ ਦੇਖੀ, YouTube ਨਾ ਦੇਖੀ, ਇਹਨਾਂ ਨੂੰ ਨਾ ਦੇਖੀਏ, ਜ਼ਿਆਦਾ ਰੌਲਾ ਰੌਲਾ ਜਿਹਾ ਪਾਉਂਦੇ ਨਾ ਵੀਡੀਓ ਦੇ ਵਿੱਚ, ਫਿਰ ਤਾਂ ਰੋਜ਼ ਫੋਨ ਕਰਕੇ ਉਹਨੂੰ ਝਿੜਕੀ ਕਰਨਾ ਵੀ ਤੂੰ ਇੰਨਾ ਕਾਹਨੂੰ ਬੋਲਦੀ ਆ।
ਹਾਂ ਅੱਛਾ
ਔਰ ਰੀਤ ਨੇ ਚਾਬੀ ਪਾਣੀ ਦੇ ਵਿੱਚ ਸੁੱਟ ਦੇਣੀ, ਉਹਦੇ ਕਿੱਥੇ ਲੁਕਾਉਂਦੀ ਦੇਖਿਆ ਉਹਨੇ। ਗੱਡ- ਇਹਦਾ ਤੇਰਾ ਦਿਲ ਨਹੀਂ ਕਰਦਾ ਜਾਣ ਨੂੰ। ਇਹਨੇ ਚਾਬੀ ਦੇਖੋ ਜੀ ਕਿੱਥੇ ਲੁਕਾਈ ਆ, ਇਹਨੇ ਚਾਬੀ ਕੱਢੀ ਕਿੱਥੇ ਕੱਢੀ ਦੀ ਲੈ ਪਏ ਲੱਭਦੇ
ਡੈਡੀ
ਦੱਸ ਠੀਕ ਹੈ ਲੱਭਦੇ।
ਫਿਰੀ ਜਾਂਦੇ। ਤੇਰਾ ਦਿਲ ਨਹੀਂ ਕਰਦਾ ਨਾਨੂ ਕੋਲ ਤੇ ਜਾਣ ਨੂੰ?
ਲੈ ਲੈ ਅੱਗੇ ਚੱਕ ਲੈ ਇਹਨੂੰ, ਗੱਡੀ ਨਹੀਂ ਆਣੀ, ਜਾਣਾ ਨਹੀਂ ਹੈ।
ਹੈਂ, ਤੇਰਾ ਦਿਲ ਨਹੀਂ ਕਰਦਾ ਨਾਨੂ ਕੋਲ ਤੇ ਜਾਣ ਨੂੰ? ਲੈ ਲੈ ਨਾਨੂ ਨੂੰ ਪਾਰ ਤਾਂ ਕਰ ਲੈ ਥੋੜਾ ਜਿਹਾ। ਹੋ ਨਾਨੂ ਨੂੰ ਪਾਰ ਤਾਂ ਕਰ ਲੈ।
ਆਇਆ ਮੈਂ ਉਹ ਉਹ ਤੇਜੀਏ, ਉਹ ਮੇਰਾ ਪੁੱਤੂ ਜਾਊ। ਆਹਾ, ਚਾਬੀ ਕੱਢ ਲਾ ਪੁੱਤ।
ਸਬਸਕ੍ਰਾਈਬ ਹੁਣ ਕਰਿਆ ਮੈਂ
ਹੂੰ
ਕਿਆ ਉਹ ਯਾਰ, ਹੁਣ ਮੈਨੂੰ ਕਿਆ ਪਤਾ ਇਹਦੇ ਚ ਕਿਹਦੀ ਆਈਡੀ ਖੁੱਲੀ ਵੀ ਕਿਹਦੀ ਨਹੀਂ।
ਆਪਣਾ ਆਹ ਚੈਨਲ
ਮੈਂ ਤਾਂ ਤੈਨੂੰ ਕਿਹਾ ਕਿ ਫਾਰਮੈਲਿਟੀ ਵਾਸਤੇ ਚਲਾਇਆ ਹੈ। ਇਹ ਜੱਸੂ ਦੀ ਆਈਡੀ ਖੋਲ੍ਹਣੀ ਪੈਣੀ ਇਹਦੇ ਚ ਵਿੱਚ, ਦੁਬਾਰਾ ਸਾਈਨ ਇਨ ਮੰਗੀ ਜਾਂਦਾ।
ਮੈंने।
ਜੇ ਆਪਾਂ ਕੋਈ ਵੀ ਇਹਦੇ ਚ ਵੀਡੀਓ ਚਲਾਉਂਗੇ ਨਾ, ਸਾਈਨ ਇਨ ਮੰਗਣ ਲੱਗ ਜਾਣਾ ਜਦੇ।
ਇਹ ਜੱਸੂ ਨੂੰ ਕਹਾ ਹੁਣ।
ਹਾਂ, ਜਸਕਰਨ ਨੂੰ ਫੋਨ ਕਰਕੇ ਕਹਿ ਦੀ।
ਅੱਛਾ ਜੀ, ਚੱਲਦੀ ਆ।
ਉਹ ਚੱਲਦੀ ਆ ਯਾਰ, ਖੜ ਜਾਣਾ ਉਹਨੇ, ਫੇਰ ਸਾਈਨ ਇਨ ਕਰ ਲੱਗ ਜਾਂਦੀ ਉਹ।
ਖੜ ਜਾਂਦੀ ਹੈ, ਖੜਦੀ ਹੈ, ਖੜਦੀ ਹੈ।
ਸਾਈਨ ਇਨ ਮੰਗਦੀ, ਮੇਰਾ ਦਿਮਾਗ ਨਹੀਂ ਖਰਾਬ। ਮੈਂ ਕੱਲ੍ਹ ਦਾ ਮੱਥਾ ਮਾਰਦਾ ਇਹਦੇ ਪਰ, ਆਪਣੀ ਜ਼ਿਆਦਾ ਅੰਗਰੇਜ਼ੀ ਨਹੀਂ ਸਮਝੀ ਜਾਂਦੀ ਹੁੰਦੀ।
ਹਾਂ, ਉਹ ਜੱਸ ਕਰਨ ਕਰੂਗਾ ਇਹਦੇ ਆਈਡੀ ਤੇ।
ਸੈਨ ਕੀ ਵੀ।
ਕੁਛ ਨਹੀਂ, ਬਸ ਤੈਨੂੰ ਹੁਣ ਪਹਿਲਾਂ ਹੁਣ ਵੀਡੀਓ 'ਚ ਇਹ ਚੀਜ਼ਾਂ ਸਮਝਾਵਾਂ ਵੀ ਕਿਆ ਕੁਛ ਆ।
ਬਸ ਬਸ।
ਚਲ ਸੌਰੀ, ਗਲਤੀ ਹੋ ਗਈ।
ਤੂੰ ਘਰ ਨੂੰ ਜਾਣਾ ਤਾਂ ਚੱਲ।
ਸੁਰਿੰਦਰ ਨੂੰ ਤਾਂ ਮਿਲਾਓ।
ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਜੇ ਮੇਰੀ ਗੱਲ ਸੁਣ, ਜੇ ਸੁਰਿੰਦਰ ਨੇ ਮਿਲਣਾ ਹੁੰਦਾ ਵੀਡੀਓ ਦੇ ਵਿੱਚ, ਠੀਕ ਹੈ ਨਾ, ਆਹ ਰਸਤਾ ਹੈ ਜੀ ਮੂਹਰੇ ਨੂੰ, ਇੱਥੇ ਨੂੰ ਘੁੰਮ ਕੇ ਜਾਂਦੀ ਉਹ ਹੈਂ।
ਆਪਾਂ
ਹੁਣ ਉਹ ਦੇਖੋ ਜੀ, ਆਹ ਆਹ ਬੈੱਡ ਪਰ ਨੂੰ ਟੱਪ ਕੇ ਜਾ ਕੇ ਉੱਥੇ ਬੈਠੀ ਹੈ।
ਤੁਸੀਂ ਬੈਠੇ ਤੇ ਮੂਹਰੇ, ਤੁਸੀਂ ਬੈਠੇ ਤੇ ਮੂਹਰੇ, ਤੁਸੀਂ ਮੂਹਰੇ ਆਏ ਲੱਤ ਲਾਈ ਬੈਠੇ ਤੇ ਮੰਜੇ ਨੂੰ, ਮੈਂ ਤਾਂ ਹਾਂ
ਲਾ ਲਾ, ਮੈਂ ਲੱਤਾਂ ਕੋਈ ਨਹੀਂ ਲਾਇਆ ਹੈਗਾ। ਤੂੰ ਮੈਨੂੰ ਕਹਿ ਸਕਦੀ ਸੀ ਵੀਰ ਜੀ ਲੱਤ ਚੱਕਿਓ,
ਪਾਪੇ ਨੂੰ ਫੜਾ ਦੇ, ਪਾਪੇ
ਹਾਂ, ਫਿਰ ਮੈਂ
ਪਰ ਨਹੀਂ, ਇਹ ਕਹਿੰਦੀ ਕੋਈ
ਲੈ, ਪਾਪੇ ਨੂੰ ਫੜਾ ਦੇ।
ਉੱਪਰ ਨੂੰ ਘੁੰਮ ਆ ਗਈ।
ਚੱਲ ਕੋਈ ਨਹੀਂ, ਉਹ ਕਿਤੇ ਨਹੀਂ ਬੈੱਡ ਪਰ ਟੱਪ ਗਈ, ਕੋਈ ਚੱਕਰ ਨਹੀਂ ਹੈਗਾ।
ਹਾਂ
ਹੈਂ, ਤੇ ਹੁਣ
ਫਿਰ ਹੁਣ ਆਪਾਂ ਚੱਲੀਏ।
ਹਾਂ,
ਜਾਣ ਤੇ ਭਲਾਈ ਆ। ਡੈਡੀ ਡੈਡੀ ਵੀ ਹੱਥ ਬੰਨਣ ਲੱਗਾ, ਕਹਿੰਦਾ ਜਾਓ ਆਪਣੇ ਘਰ ਨੂੰ।
ਉਹ ਐ ਨਾ ਵੀ ਭਾਈ ਦੇ ਘਰ ਵੀ ਦੇਖਣਾ ਹੈ।
ਮੈਂ ਤਾਂ ਸਾਨੂੰ ਹੱਥ ਕਦੇ ਜੋੜੇ, ਤੇਰੇ ਤੰਗ ਕਰਦੇ।
ਨਾ ਨਾ, ਮੈਂ ਨਹੀਂ ਕੁਛ,
ਤੇ ਤਾਂ ਸੰਦੀਪ ਡੈਡੀ ਮੈਂ ਨਹੀਂ,
ਮੈਂ ਤਾਂ ਹੱਥ ਜੋੜੇ ਤੇ
ਮੈਂ ਮੈਂ
ਇੱਕ ਮਿੰਟ।
ਲੈ
ਨਹੀਂ ਕਹਿਣਾ ਦੇਖ ਜਾਓ ਨਾ ਜਾਓ, ਮੈਂ ਤਾਂ ਇਹ ਕਹਿਣਾ ਰਹੋ, ਫਿਰ ਵੀ ਘਰ ਤਾਂ ਦੇਖਣਾ।
ਹਾਂ ਹਾਂ,
ਨਹੀਂ ਤਾਂ ਹੱਥ ਕਾਹਦੇ ਜੋੜੇ?
ਉਹ ਮੈਂ ਤਾਂ ਉੱਧਰ।
ਉਹਦਾ ਮੈਨੂੰ ਉਹ ਮੈਨੂੰ ਜੋੜਦਾ ਹੱਥ।
ਮੈਨੂੰ ਦੱਸ।
ਹਾਂ,
ਉਹ ਦੱਸ ਡੈਡੀ, ਸਹੀ ਸਹੀ ਦੱਸੀ, ਸੰਦੀਪ ਤੰਗ ਕਰਦੀ, ਮੈਂ ਤਾਂ ਨਹੀਂ ਕਰਦਾ ਨਾ?
ਨਾ ਇਹ ਵੀ ਤਾਂ ਕਰ ਤੁਸੀਂ
ਨਹੀਂ ਨਹੀਂ, ਇਹ ਤਾਂ ਥੋੜਾ ਬਹੁਤਾ ਕਰਦੀ, ਇਹ ਤਾਂ ਲਹੂ ਇਹ ਲਹੂ ਪੀਣ ਲੱਗ ਜਾਂਦੀ ਕਿਤੇ ਕਿਤੇ, ਕਹਿਣਾ ਜਾਂ ਮੰਨਦੀ ਨਹੀਂ ਨਾ, ਫੇਰ ਔਖਾ ਹੋ ਜਾਂਦਾ।
ਨਿਆਣੇ, ਉਹ ਨਿਆਣੇ ਕਰਦੇ
ਨਿਆਣੇ ਕਰਦੇ ਹੁੰਦੇ, ਸੁਣ ਲਿਆ? ਮੈਂ ਆਪਣੇ ਡੈਡੀ ਲਈ ਨਿਆਣੀ ਐ।
ਅੱਛਾ,
ਤੁਹਾਡੇ ਨਿਆਣੇ ਦੇਖ ਲਓ ਟੁੱਟੂ ਬੱਲੇ।
ਮੇਰਾ ਟੁੱਲੀ ਬੁਲੀ ਇੱਕ ਛੁੱਟੀਆਂ ਕੱਟਣ ਗਿਆ ਵਾ ਆਪਣੇ ਨਾਨਕੇ ਘਰ ਉੱਤੇ ਬੂਆ ਕੋਲ, ਉਹ ਰੋਜ਼ ਵੀਡੀਓ ਕਾਲ ਕਰਕੇ ਕਹਿ ਦਿੰਦਾ।
ਫਿਰ
ਹੁਣ ਤਾਂ ਦੋ ਵਾਰ ਆਉਂਦੀ ਹੈ ਦਿਹਾੜੀ 'ਚ ਵੀਡੀਓ ਕਾਲ।
ਕਰਨ ਦੀ।
ਹਾਂ,
ਅੱਛਾ,
ਹੁਣ ਉਹਦਾ ਜੀ ਜੱਠ ਹੁਣ ਫੁੱਫੜ ਨਾਲ ਜਾਣਾ ਤਾਂ ਉਹਨੇ ਫਿਲਮ ਦੇਖਣ।
ਹੈ ਹਾਂ ਹਾਂ,
ਉਹਨਾਂ ਨੂੰ ਇੱਕੜੀ ਪਤੇ ਆਉਣਾ ਪੈਣਾ, ਉਹ ਫਿਲਮਾਂ ਫੁਲਮਾਂ ਜਿਹੀਆਂ ਦਿਖਾ ਕੇ।
ਨਹੀਂ, ਉਹ ਵੈਸੇ ਤਾਂ ਜੀ ਲੱਗਿਆ ਮੈਂ ਉੱਥੇ ਬੂਆ ਕੋਲ।
ਹਾਂ, ਕਿਆ ਹੋ ਗਿਆ ਮੂੰਹ ਚ?
ਫਿਲਮਾਂ 'ਚ ਕਿਹਾ ਤੂੰ ਤੇ ਜਾਣਾ ਚੰਗਾ ਹੁੰਦਾ। ਮੈਂ ਤਾਂ ਮੈਂ ਤਾਂ ਦੇਖ ਲਈ ਅੱਜ ਇਹ ਠੱਗ ਨਰੀ
ਹਾਂ, ਕੌਣ?
ਆ ਪਤਾ
ਡਾਕਟਰ ਡਾਕਟਰ ਭੈਣ ਚੋ ਧਰਨਾ ਕੱਢਣੇ ਵਾਲੇ ਅੰਤੇ ਦੀ।
ਹਾਂ, ਉਹ ਡੈਡੀ ਤੂੰ ਫੇਰ ਯਾਰ ਹੱਦ ਹੋ ਗਈ।
ਆ ਲਾ ਤਾ ਲਾ ਦੇ ਫੇਸਬੁੱਕ ਲਾ ਦੇ।
ਫੇਸਬੁੱਕ ਚਲਾ ਕੇ ਡੈਡੀ ਨੇ ਹਰੇਕ ਦੀ ਰੇਲ ਬਣਾਈ ਵੀ ਕੱਲ ਬਾਬਿਆਂ ਨੂੰ ਗਾਲਾਂ ਕੱਢੀ ਗਿਆ, ਕੋਈ ਬਾਬਿਆਂ ਵਾਲੀਆਂ ਵੀਡੀਓ ਦੇਖ ਲਿਆ, ਅੱਜ ਕਿਸੇ ਧਰਨ ਕੱਢਣ ਦੇਖ ਲਈ, ਉਹਨੂੰ ਗਾਲਾਂ ਕੱਢੀ ਜਾਂਦਾ, ਇਹਦਾ ਪੰਗਾ ਹੀ ਲੈ ਲਿਆ।
ਓਹੋ, ਉਹ ਪੰਗਾ ਉਹ ਬਤਾਊ ਵਧਾਈ ਜਾਵੇ।
ਵੈਸੇ ਡੈਡੀ ਦੇਖਿਆ ਕਰ ਤੂੰ ਸਾਡੇ ਵਾਲੀ ਵੀਡੀਓ, ਜੇ ਡੈਡੀ ਹੁਣ ਮੈਨੂੰ ਤੇਰੇ ਜਵਾਈ ਨੇ ਮੈਸਾਂ ਮੁੱਸਾਂ ਕਿਹਾ, ਨੋਟ ਕਰਿਆ ਕਰ ਗੱਲ, ਫੇਰ ਆ ਕੇ ਫੜਿਆ ਕਰ ਤੈਂ ਮੇਰੀ ਕੁੜੀ ਨੂੰ ਮੈਸ ਕਿਵੇਂ ਕਿਹਾ।
ਹਾਂ
ਵਜਨ ਘਟਾਓ।
ਵਜਨ ਘਟਾਓ
ਤੁਹਾਡੇ ਨਾਲ ਹੀ ਜਾ ਕੇ ਘਟਾਉਂਗੀ,
ਉਹ ਤੇਰੀ ਭੈਣ ਦੀ
ਵਜਨ ਇਹ
ਤੁਹਾਡੇ ਨਾਲ ਹੀ ਜਾ ਕੇ ਘਟਾਉਂਗੀ।
ਮਾਸੀ ਤੇਰੀ ਦੀ, ਏ ਮਾਸੀ ਤੇਰੀ ਭੈਣ ਦੀ ਬਗੜਾਂਗਾ ਵਾਲੀ
ਸੰਦੀਪ, ਇਹ ਸੰਦੀਪ ਵਜਨ ਕਿਆ ਬਿਮਾਰੀ ਘਟਦੀ ਹੈ ਪੁੱਤ।
ਆ। ਦੇ ਲੈ, ਮੈਂ ਹੁਣ ਤੇਰੀ ਸਾਲੀ ਨੂੰ ਯਾਦ ਕਰਿਆ ਤਾਂ ਡੈਡੀ ਨੋਟ ਕਰਿਆ।
ਉਹ ਦੇਖ ਸਰੀਰ ਨੂੰ ਠੀਕ ਰੱਖੀ ਪਈ, ਸਰੀਰ ਦਾ ਥਈਓ ਚੰਗਾ ਹੁੰਦਾ।
ਹੂੰ
ਅੱਛਾ
ਮੇਰਾ ਭਾਈ ਤਾਂ ਤਾਈ ਬਿਮਾਰੀਆਂ ਲੱਗ ਗਈਆਂ।
ਆ ਭਾਰੀ ਕਿੱਧਰ ਭਾਰੀ ਨਾ
ਮੇਰਾ ਭਾਈ ਦਾ ਮੈਂ ਪੁੱਛਿਆ ਵਿੱਕੀ ਨੂੰ,
ਨਾ ਪਹਿਲਾਂ ਪਹਿਲਾਂ ਸੂਟ ਫਾਦਾ ਨਹੀਂ ਤਾਂ ਡੈਡੀ ਦੇ ਢਿੱਡ 'ਚ, ਹੁਣ ਹਲਕਾ ਹੋ ਗਿਆ।
ਹਾਂ ਬਹੁਤ ਫਰਕ ਪੈ ਗਿਆ।
ਹੁਣ ਬਾਈ ਕੋਈ ਖੰਘ ਖੁੰਘ ਵਾਲੀ ਦਵਾਈ ਨਾ ਲਾ ਲਈ, ਪਰਹੇਜ਼ ਰੱਖੀ।
ਨਹੀਂ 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 ਇਹ ਨਹੀਂ ਨਾ, ਜਿੰਨਾ ਤੁਸੀਂ ਆਰਡਰ ਨਹੀਂ ਕਰਦੇ ਉਨਾ ਨਹੀਂ ਨਾ।
ਆ ਮੈਂ
ਆਰਡਰ ਮੈਂ ਤਾਂ ਜ਼ਿੰਦਗੀ 'ਚ ਨਹੀਂ ਕਰਦੀ, ਮਰ ਜੂੰਗੀ ਪਰ ਤੈਨੂੰ ਆਰਡਰ ਨਹੀਂ ਕਰਦੀ।
ਅੱਛਾ
ਆਰਡਰ ਨਹੀਂ ਕਰਦੇ ਆ। ਤੁਸੀਂ ਹੁਣ ਜਿਹੜੇ ਇੱਧਰਲੇ ਲੋਕਲ ਬੰਦੇ ਆ ਜੀ, ਉਹ ਤਾਂ ਖੁਰਾਕਾਂ ਨੂੰ ਪਛਾਣ ਲਓਗੇ ਵੀ ਇਹ ਖੁਰਾਕਾਂ ਕਿਹੜੀਆਂ ਹੈ। ਜਿਹੜੇ ਖਮਾਣੋ ਜਿਹੜੇ ਖਮਾਣੋ ਦੇ ਲਾਗ ਪਾਸ ਵਾਲੇ ਜੀ, ਇਹ ਸਾਰੇ ਪਛਾਣਦੇ ਹੋਣੇ ਵੀ ਇਹ।
ਇਹ ਸਭ ਲੈਂਦੇ ਪੁੱਤ ਆਏ ਕਰਦੇ ਦਰਿੰਦਰ ਡਾਕਟਰ ਲੈ ਕੇ ਆਉਂਦੀ ਆ ਵੀ ਕਿੰਨੀਆਂ ਕਿੰਨੀਆਂ ਪੁੜੀਆਂ ਵੀ
ਇਹ ਕਮੈਂਟ ਕਰਕੇ ਦੱਸਿਓ ਜੀ ਇਹ ਵੀ ਕਿਹੜੀਆਂ ਖੁਰਾਕਾਂ ਇਹ।
ਇਹ ਗੋਡਿਆਂ ਦੀ ਦਵਾਈ ਹੈ ਕਰੈਲੀ ਵਾਲੇ ਦੀ।
ਉਹ ਦੇ ਦਵਾਈ ਹੈ ਦਰਦ
ਇਹ ਸਾਰੇ ਨੂੰ ਇੱਕੇ ਦੇਈ ਜਾਂਦਾ ਦਵਾਈ।
ਵੀਹ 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 ਪੁੜੀਆਂ ਇਕੱਠੀਆਂ ਲੈ ਕੇ ਜਾਂਦੀਆਂ ਬੁੜੀਆਂ, ਪਟਿਆਲੇ ਕਿੰਨੀ ਜਾਂਦੀਆਂ
ਵਾਹਿਗੁਰੂ ਵਾਹਿਗੁਰੂ।
ਹਾਂ ਪੁੱਤ,
ਪੱਟੀ ਕਰੋ।
ਹਾਂ ਹਲਾ ਲੋ, ਆਈ ਆਈ ਹਾਈ, ਦੁੱਖ ਹੋਇਆ ਫਿੱਦਾ ਮੇਰੇ ਆਹ ਡੱਸਿਆਂ ਜੀ ਤਾਂ ਗਿਰੀ।
ਉੱਥੇ ਤਾਂ ਸਿੱਧੇ ਇੰਨਾ ਕਰਾ ਲੱਗਿਆ ਹੁੰਦਾ, ਸਾਰੀਆਂ ਵਿਕ ਜਾਂਦੀਆਂ।
ਚੱਲ ਉਹ ਗੱਲ ਤਾਂ ਕਹਿੰਦੇ ਵੀ ਜੇ ਸ- ਸਵਾਦ ਦੀ ਚੁਟਕੀ ਨਾਲ ਆਰਾਮ ਲੱਗ ਜਾਵੇ, ਹੁਣ ਫਿਰ ਗੱਲਾਂ ਕਾਹਦੀਆਂ।
ਬਸ ਉਹਦਾ ਕਰਾਲੀ ਦਾ ਨਾਂ ਹੀ ਮਸ਼ਹੂਰ ਹੈ।
ਚੱਲੀ ਆਈ,
ਹੁਣ ਤੂੰ ਸਿੱਕ ਮਾਰ ਕੇ ਹਟੀ ਆ, ਮੂੰਹ ਮਿੱਠਾ ਕਰੋ ਜੀ।
ਹੂੰ
ਨੱਕ ਪਰ ਕਾਲਾ ਪਤਾ ਨਹੀਂ ਕਾ।
ਚੱਪਲ ਖੋਲ ਲਓ ਬਸ ਤੁਸੀਂ।
ਲੈ ਮੈਂ ਤਾਂ ਖੋਲ ਲਈ ਲੈ।
ਲਓ ਪਾਣੀ ਦਾ ਘੁੱਟ ਪੀ ਲਓ,
ਮਿੱਠਾ ਵੀ ਖਾ ਲਓ,
ਮਿੱਠਾ ਸ਼ੂਗਰ ਆ,
ਮਿੱਠਾ ਪਿਆ ਪਿਆ ਮਿੱਠਾ
ਘੱਟ ਖਾ ਲਓ, ਮਿਰਚ ਪਾ ਲਓ ਵਿੱਚ।
ਮੈਨੂੰ ਵੀ ਦੇਣਾ ਤੂੰ ਘੁੱਟ।
ਹੂੰ ਹੂੰ
ਹੂੰ
ਹੂੰ
ਚਲੋ ਚੱਲ ਫਿਰ, ਚੱਲ ਉੱਠ, ਚੱਲ ਚੱਲੀਏ।
ਹੂੰ
ਚਲੋ ਚਲ ਡੈਡੀ ਠੀਕ ਆ ਫਿਰ।
ਲੈ ਵਾਹਿਗੁਰੂ ਦਾ ਨਾਮ।
ਚੰਗਾ ਚੰਗਾ ਜੀ ਉਹ ਨਾ ਟਾਈਮ
ਫੋਨ ਦੇਖਣ ਲੱਗ ਗਿਆ। ਐ ਤਾਂ ਨਹੀਂ ਕੁੜੀ ਨੂੰ ਜੱਫੀ ਪਾ ਲਾ,
ਟਾਈਮ ਦੇਖ।
ਸਾਢੇ ਚਾਰ ਹੋ ਗਏ, ਸਾਢੇ ਚਾਰ ਹੋ ਗਏ ਤੇ ਸਾਢੇ ਬਹੁਤ ਦਿਨ ਹੋ ਗਏ ਤੁਸੀਂ, ਬਹੁਤ ਦਿਨ।
ਫੋਨ ਦੇਖਣ ਲੱਗ ਗਿਆ।
ਹਾਂ ਘਰ
ਠੀਕ ਹੈ।
ਚਲੋ ਠੀਕ ਆ ਜੀ, ਹੁਣ ਤੁਹਾਨੂੰ
ਵੀ ਦੇਖਣਾ ਹੈ, ਘਰ ਵੀ ਦੇਖਣਾ ਹੈ,
ਹੈਂ ਕੱਲ ਤਾਂ ਡੈਡੀ ਕਰਦਾ ਤਾਂ ਅੱਜ ਮੈਂ ਮਨ ਕਰ ਲੈਂਦੀ ਆ। ਹਾਏ ਮੇਰਾ ਜੀ ਲੱਗਣਾ।
ਘਰ ਵੀ ਦੇਖਣਾ ਹੈ। ਹੈਂ
ਤੇਰਾ ਤਾਂ ਨਾਟਕ ਆ, ਡੈਡੀ ਦਾ ਸੀਰੀਅਸ ਹੁੰਦਾ,
ਚਲ
ਹਾਂ ਡੈਡੀ ਤੇਰੇ ਲਈ ਮੇਰਾ ਪਿਆਰ ਨਾਟਕ ਆ।
ਇਹ ਫਰਕ ਹੁੰਦਾ।
ਨਾ
ਉਹ ਨਾ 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 ਨਾ, ਹੁਣ ਜਿਹੜਾ ਕਰ ਨੱਕ ਕਾਲਾ, ਨੱਕ ਕਾਲਾ ਕਰੀ ਫਿਰਦੀ ਆ ਤੂੰ।
ਨਾ ਗੱਲ ਕਹੀ ਤੇ ਖੜ ਜਾ ਇੱਕ ਮਿੰਟ, ਨੱਕ ਕਾਲਾ।
ਹਾਂ
ਹਾਂ ਬਾਪੂ,
ਕਿਆ ਰੌਲਾ ਪਾਇਆ ਸੀ ਬਾਹਰ?
ਲਓ ਜੀ, ਇੱਧਰ ਬਾ ਬੜਾ ਬਾਈ ਵੀ ਆ ਗਿਆ।
ਕਿਆ?
ਬਾਪੂ ਬੁਲਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਅਸੀਂ ਹੁਣ
ਵਾਹਿਗੁਰੂ ਜੀ ਸਾਹਿਬ।
ਚੱਲ ਠੀਕ ਆ ਸਰਿੰਦਰ,
ਚੱਲੇ, ਅਸੀਂ ਚੱਲੇ ਆ ਹੁਣ,
ਹਾਂ
ਪਹਿਲਾਂ ਤੂੰ ਮਿਲ ਲਾ।
ਤੂੰ ਆਪਣੇ ਭਾਈ ਦੀ ਰੌਣਕ ਮੇਲਾ ਜਿਹਾ ਲਾ ਆਪਣੇ।
ਆ ਸਰਿੰਦਰ ਪਹਿਲਾਂ ਸਫਾਈਆਂ ਕਰਨ ਲੱਗ ਗਈ, ਪਹਿਲਾਂ ਮਿਲ ਕੇ ਸਾਨੂੰ ਭੇਜ ਤਾਂ ਦੇ।
ਇਹਦਾ ਪਹਿਲੇ ਕਰਦੀ ਹੈ। ਹੈ
ਚੱਲ ਹਾਂ, ਅਜਾ ਇਹਨੇ ਗੇਟ ਖੋਲਣਾ ਹਾਂ।
ਤੇ ਗੱਡੀ ਕਿਉਂ ਗਏ ਨਹੀਂ ਤੁਸੀਂ? ਬਾਪੂ ਨੂੰ ਬਾਹਰ ਮਿਲਦੇ। ਚੱਲ ਡੈਡੀ,
ਬਾਪੂ ਠੀਕ ਆ ਫਿਰ।
ਠੀਕ ਹੈ ਭਾਈ। ਹਾਂ ਹਾਂ ਚਾਚਾ ਚਾਚਾ ਕਰਦੀ ਹੈ।
ਇਹਨੂੰ ਛੱਡ ਦਿਓ, ਇਹਨੂੰ ਛੱਡ ਦਿਓ।
ਆਹੋ
ਇਹਨੂੰ ਤਾਂ ਹੁਣ ਏਦਾਂ ਬੜੀ ਹੋ ਜੂਗੀ ਥੋੜੀ ਜਿਹੀ, ਫੇਰ ਰਹਿਣ ਲੱਗ ਜੂਗੀ ਤੁਹਾਡੇ ਕੋਲ,
ਪਲੱਗ ਤਾਰੋ ਉਹ
ਫੇਰ ਲੱਗ ਜਾਣਾ
ਫੇਰ ਰਹਿਣ ਲੱਗ ਜੂਗੀ। ਹਜੇ ਨਹੀਂ।
ਆਪਣਾ ਪਲੱਗ ਪਲੱਗ
ਰੀਤ ਆ ਜਾ।
ਮੈਂ ਆਪਣਾ ਪਲੱਗ ਵੀ ਤਾਰਦਾ ਲੈ।
ਪੈਸੇ ਠੀਕ ਹੈ, ਦੋ ਕਲਾਸ ਠੀਕ ਹੈ।
ਬਾਏ ਕਰਦੇ ਸਾਰਿਆਂ ਨੂੰ, ਬਾਏ
ਮੈਂ ਆਪਣੀ ਲੱਤੀ ਹੈ,
ਕਿਆ ਹੋ ਗਿਆ?
ਬਾਏ।
ਉਹ ਲੱਤਾਂ ਨਹੀਂ ਚੱਲਦੀਆਂ।
ਕਰਾਲੀ
ਹਾਂ,
ਕਿਆ ਹੋ
ਹਾਂ ਦੋ
ਦੋ ਟੀਕੇ ਲਵਾ ਕੇ ਆਇਆ ਬਾਪੂ, ਉਹੀ ਦਵਾਈ ਦੇ।
ਅੱਛਾ, ਕਰਾਲੀ ਵਾਲੇ ਦੇ
ਹਾਂ,
ਪਾਰੀ ਕਰ ਪਹਿਲਾਂ, ਪਾਰੀ ਕਰ।
ਖਿੱਚ ਕੇ ਰੱਖੋ ਕਰਾਲੀ ਵਾਲੇ ਨੂੰ ਤੁਸੀਂ।
ਭਾਰੇ ਆਪੇ ਠੀਕ ਹੈ ਤੇ ਜਾਂਦੇ ਸਾਰੇ ਜਾਂਦੇ ਸਾਰੇ ਡੋਲ ਦਿੰਦਾ। ਮਿੰਟ ਇੱਕ
ਕਹਿੰਦਾ ਇੱਕ ਲਾਉਣਾ ਦੋ ਮਾਹ ਜਾਂ ਤਿੰਨ ਲਾ ਦੇ, ਆਰਾਮ ਆਰਾਮ ਹੋਣੀ ਚਾਹੀਦੀ।
ਮਿੰਟ ਇੱਕ ਲਾਉਂਦਾ ਰਾਮ, ਉਹ ਕਿ ਹਫਤਾ ਕੋਲੇ ਹੀ ਦੁਖਣੇ, ਹਫਤਾ ਹੈ ਫਿਰ ਘੋੜੇ ਮੰਗਣਾ।
ਅੱਛਾ ਲੈ, ਇੰਨੀ ਤੇਜ਼ ਆ ਦਵਾਈ ਉਹਦੀ,
ਹਾਂ, ਫੋਟੋ ਕਿੱਥੇ ਨੇੜੇ ਦੀ ਆਉਣੇ
ਹਾਂ
ਨਸ਼ਾ ਹੈ ਭਾਜੀ ਦਵਾਈ ਚ।
ਆ ਲੋਕ।
ਆ ਦੇ ਆ ਆ ਮੇਰੇ ਕੋਲ ਵੀ ਪਿਆ।
ਦਵਾਈ ਦੇ ਨਸ਼ਾ ਫਿਰ ਇਹਦਾ ਮਤਲਬ। ਹਾਂ ਆ
ਹਾਂ,
ਉਹਦੇ ਉਹ ਵੀ ਚੱਕੀ ਫਿਰ
ਵੇਲਾ ਬਾਪੂ ਪਹਿਲੀ ਚੱਕ ਕੇ ਖੜ ਗਿਆ, ਕਹਿੰਦਾ ਆਸਰਾ ਤੇਰੇ ਕੋਲ ਵੀ ਪਿਆ। ਮੈਂ ਤਾਂ ਪਹਿਲੀ ਗੱਲ ਕਰਕੇ ਟਾਇਆ ਸੀ।
ਇਹ ਕੱਲ ਲੈ ਗਈ ਇਸ ਅੰਦਰ।
ਅੱਛਾ
ਹਾਂ,
ਅਸਲਾ।
ਪਾਰੀ ਕਰ।
ਹਾਂ ਅਸਲ ਹੀ ਹੈ।
ਇਹ ਕੱਲ ਖਾਧੀ ਆ ਪੂਰੀ ਤਾਂ ਗੋਡੇ ਠੀਕ ਹੋਏ ਆ।
ਫੇਰ
ਹਾਂ,
ਚਲ
ਮੈਂ ਉਦਾਂ ਦਾ ਭਾਲਦਾ।
ਮੈਂ ਤੈਨੂੰ ਕਹੀ ਉਧਰ ਦਿੱਤੀ ਨਹੀਂ।
ਦੋਹੇ ਭਾਈ ਇਕੱਠੇ ਹੋ ਗਏ।
ਆਹੋ ਉਧਰ ਦਾ ਉੱਤੀ।
ਹੌਲੀ ਹੌਲੀ ਕਿਸੇ ਦਾ ਵੀ ਫਿਕਰ ਹੈ ਇਹਨਾਂ ਨੂੰ।
ਚੱਲ ਠੀਕ ਆ ਵੇ, ਚੱਲਦੀ ਆ ਮੈਂ।
ਚੰਗਾ ਚੰਗਾ
ਚੰਗਾ ਜੀ,
ਅੱਛਾ ਭਾਈ ਹੋ
ਜਿਉਂਦੇ।
ਚਲੋ ਠੀਕ ਹੈ ਜੀ, ਮਿਲਦੇ ਤੁਹਾਨੂੰ ਫਿਰ ਅੱਗੇ।
ਆ ਗੱਡੀ ਰੱਖੋ ਰੀਤ ਦੀ ਵਿੱਚ।
ਠੀਕ ਆ।
ਪਹੁੰਚ ਗਏ ਜੀ ਸ਼ਰਮਾ ਗਾਰਮੈਂਟ ਖਮਾਣੋ, ਤੇ ਇੱਥੇ ਆ ਮੇਰੇ ਵੀਰ ਬੈਠੇ ਆ ਜੀ।
ਥੋੜੇ ਜਿਹੇ ਕੱਪੜੇ ਲਵਾਂਗੇ।
ਬੁਲਾਓ ਜੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਹੈਗੇ ਜੀ ਆਪਣਾ ਜੱਗਾ ਪੰਡਤ ਆ ਜੀ ਜੀ ਉਹਨਾਂ ਦੇ ਰਿਸ਼ਤੇਦਾਰ ਆ ਜੀ ਖਾਸ। ਮੈਨੂੰ ਜੱਗੇ ਨੇ ਕਈ ਵਾਰ ਕਿਹਾ ਵੀ ਮੇਰੇ ਵੀਰਾਂ ਦੀ ਦੁਕਾਨ ਪਰ ਜਾ ਕੇ ਆਈ, ਤੇ ਅੱਜ ਇਹਨਾਂ ਤੋਂ ਲੱਤੀ ਹੈ ਜੀ ਇੱਕ ਨਿੱਕਰ ਆ, ਮੈਂ ਪਹਿਲਾਂ ਲੈ ਗਿਆ ਸੀ ਤੇ ਮੈਨੂੰ ਵਧੀਆ ਲੱਗੀ। ਅੱਜ ਮੈਂ ਦੋ ਨਿੱਕਰਾਂ ਲੱਤੀਆਂ ਤੇ ਇੱਕ ਟੀ-ਸ਼ਰਟ ਬਾਈ ਵਾਸਤੇ ਲੈ ਲਈ। ਤੇ ਇੱਕ ਵਾਰ ਇਹਨਾਂ ਦੀ ਦੁਕਾਨ ਤੇ ਆ ਕੇ ਜ਼ਰੂਰ ਵਿਜ਼ਿਟ ਕਰਨਾ, ਜੇ ਤੁਹਾਨੂੰ ਸਮਾਨ ਵਧੀਆ ਲੱਗਿਆ ਤਾਂ ਜ਼ਰੂਰ ਲੈ ਜਾਓ, ਨਹੀਂ ਤਾਂ ਵੀਰਾਂ ਕੋਲ ਬਥੇਰਾ ਪਿਆ ਇੱਥੇ, ਮੁੱਕਦਾ ਨਹੀਂ ਹੈਗਾ। ਤੇ ਮੈਂ ਇੱਕ ਚੀਜ਼ ਨੋਟ ਕਰੀ ਜੀ ਬਾਈ, ਯਾਰ ਆਹ ਨਮਕ ਪਿਆ, ਨਮਕ ਹੈ ਕਿ ਕੁਛ ਹੋਰ ਆ ਇਹ?
ਇਹ ਨਾਮ ਕੀ ਹੈ ਜੀ?
ਇਹ ਵਜ੍ਹਾ
ਇਹ ਇਹ ਨੈਗੇਟਿਵਿਟੀ ਖਾਤਰ ਰੱਖਿਆ ਹੋਇਆ ਜੀ ਆਪਾਂ ਨੇ ਇਹ।
ਅੱਛਾ,
ਹਾਂਜੀ, ਨੈਗੇਟਿਵਿਟੀ ਖਾਤਰ ਹੈ। ਹਾਂਜੀ,
ਤੇ ਮਤਲਬ ਮੈਂ ਇੱਕ ਇੱਕ ਕਿਸੇ ਵੀਡੀਓ 'ਚ ਵੀ ਸੁਣਿਆ ਤਾ ਵੀ ਜਿਹੜਾ ਨਮਕ ਨਾਲ ਹੱਥ ਧੋਣੇ, ਪਤਾ ਨਹੀਂ ਇੱਦਾਂ ਦੀ ਇੱਕ ਬੀਬੀ ਨੇ, ਮੈਂ ਉਹਨੂੰ ਫੋਲੋ ਵੀ ਕਰਿਆ ਤਾਂ ਮੁੜ ਕੇ ਵਿਚਾਰ ਆਏ ਨਹੀਂ ਮੇਰੇ ਕੋਲ।
ਇਹ ਆਪਾਂ ਵੈਸੇ ਹੀ ਇੱਕ ਨਾ ਬਸ ਨੈਗੇਟਿਵਿਟੀ ਖਾਤਰ ਰੱਖਿਆ ਵਾ, ਕੋਈ ਹੋਰ ਕੋਈ ਐਸੀ ਵੈਸੀ ਗੱਲਬਾਤ ਨੂੰ ਨਹੀਂ ਰੱਖਿਆ, ਬਸ ਵੈਸੇ ਹੀ ਰੱਖਿਆ ਹੋਇਆ।
ਕਨੈਕਟੀਵਿਟੀ ਹੁੰਦੀ ਹੈ।
ਨੈਗੇਟਿਵਿਟੀ ਹੁੰਦੀ ਹੈ ਜਿਹੜੀ ਇਹ, ਉਹਦੇ ਖਾਤਰ ਰੱਖਿਆ।
ਹਾਂ, ਵੀ ਉਹਦੇ ਦੂਰ ਨੈਗੇਟਿਵਿਟੀ ਦੂਰ ਕਰਦਾ ਨਮਕ।
ਹਾਂਜੀ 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 ਹਾਂਜੀ।
ਹਾਂ, ਤੇ ਬਾਈਆਂ ਨੇ ਮੈਨੂੰ ਤਾਂ ਦੇਸੀ ਜਿਹਾ ਬਾਜਰਾ ਹੀ ਲੱਗਦਾ, ਬਾਕੀ ਪਤਾ ਨਹੀਂ ਕਿਹੜੀ ਆਈਟਮ ਹੋਣੀ ਹੈ।
ਇਹ ਆਨਲਾਈਨ ਮੰਗਾਇਆ ਸੀ,
ਕਿਆ ਜੀ
ਇਹ ਆਨਲਾਈਨ ਮੰਗਾਇਆ ਸੀਗਾ ਆਪਾਂ ਨੇ।
ਇਹ ਆਨਲਾਈਨ ਮੰਗਾਇਆ।
ਹੈ, ਕਿਆ ਆਈਟਮ ਹੈ
ਇਹ ਦਰ ਪਤਾ ਨਹੀਂ ਕਹਿੰਦੇ
ਬਸ
ਇਹ ਵੀ ਕੋਈ ਨਹੀਂ ਹੈ।
ਬਾਂਸ ਆ, ਬਾਂਸ ਹੈ ਇਹ।
ਅੱਛਾ, ਬਾਂਸ ਦਾ ਬੂਟਾ ਹੈ
ਬਾਂਸ ਦਾ ਬੂਟਾ, ਬਾਂਸ ਦਾ।
ਬਾਹਰ ਦਾ ਬੂਟਾ ਹੀ ਹੈ।
ਲੱਗਦਾ ਤਾਂ ਹੈ ਜੀ ਇਹ ਕੁਛ। ਇਹ ਤਾਂ ਜਿਕਣਾ ਗੰਨੇ ਦੀਆਂ ਪੱਛੀਆਂ ਹੁੰਦੀਆਂ, ਮੈਨੂੰ ਤਾਂ ਐਂ ਲੱਗੀ ਜਾਂਦਾ ਜੱਟ ਭਾਸ ਦੇਸੀ ਭਾਸ਼ਾ 'ਚ ਆ ਜੀ। ਆਹ ਵੀ ਕੋਈ ਔਨਲਾਈਨ ਮੰਗਾਇਆ ਵਾ ਲੱਗਦਾ ਤੁਹਾਨੂੰ।
ਉਧਰ ਨੂੰ ਘੁਮਾ ਦੇ ਮਾੜਾ ਪਿੱਛੇ।
ਚੱਲ ਕੋਈ ਨਹੀਂ ਵੀਰ ਦੇ, ਮੇਰਾ ਤਾਂ ਬਾਈ ਮੈਨੂੰ ਤਾਂ ਸੌਦਾ ਇਹਨਾਂ ਦਾ ਵਧੀਆ ਲੱਗਿਆ। ਤੇ ਦੁਕਾਨ ਦੇ ਵਿੱਚ ਜਿਹੜੇ ਵੀ ਐਕਸਲ ਦਾ ਤੁਹਾਨੂੰ ਕੱਪੜਾ ਚਾਹੀਦਾ, two X L, three X L, large, four X L, five X L, ਮੈਂ ਬਾਈ ਵਾਸਤੇ ਲੈ ਕੇ ਆਇਆ ਜੀ ਫਾਈਵ ਐਕਸਲ ਟੀ ਸ਼ਰਟ ਲੱਤੀ ਆ ਹੁਣ ਇੱਥੇ ਤਾਂ ਮਿਲੀ ਆ, ਹੋਰ ਖਮਾਣੋ 'ਚ ਕਿਤੇ ਨਹੀਂ ਮਿਲੀ ਹੈਗੀ ਮੈਨੂੰ। ਇਹ ਬਾਈ ਕਹਿੰਦਾ ਸਾਡੇ ਕੋਲ ਜਿਹੜਾ ਮਰਜ਼ੀ ਐਕਸਲ ਤੁਹਾਨੂੰ ਮਿਲੂਗਾ। ਇਹ ਬੱਸ ਸਟੈਂਡ ਦੇ ਬੈਕ ਸਾਈਡ ਆ,
ਹਾਂਜੀ, ਖੰਨੇ ਰੋਡ ਤੇ ਜੀ।
ਖੰਨੇ ਰੋਡ ਤੇ ਬੱਸ ਉਹੀ ਆ ਬੱਸ ਸਟੈਂਡ ਤੁਹਾਡਾ।
ਹਾਂ, ਬੱਸ ਸਟੈਂਡ ਹੈ।
ਐਮ ਦੇ ਲੈ ਕੇ ਫਾਈਵ ਐਕਸਲ ਤੱਕ ਮਾਲ ਪਿਆ, ਤੀਹ ਤੀਹ ਪੈਂਟ
ਹਾਂਜੀ
ਤੀਹ ਤੋਂ ਲੈ ਕੇ ਚੁਤਾਲੀ ਤੱਕ ਸਾਈਜ਼ ਪਿਆ ਪੈਂਟ ਦਾ।
ਪੈਂਟ ਦਾ, ਸ਼ਰਟ ਪਈ ਹੈ ਫਾਈਵ ਐਕਸਲ ਤੱਕ।
ਹਾਂ,
ਆਲ ਸਾਈਜ਼ ਪਿਆ ਟੋਟਲੀ,
ਆਲ ਜਿਹੜਾ ਚਾਹੀਦਾ, ਮੋਟੇ ਤੋਂ ਲੈ ਕੇ ਪਤਲੇ ਤੱਕ। ਚੱਲ ਵਧੀਆ ਵਧੀਆ ਵੀਰ, ਜੇ ਕੰਮ ਤਾਂ ਉਹ ਕਰੋ।
ਆਲ ਸਾਈਜ਼।
ਜੇ ਹੁਣ ਤੁਸੀਂ ਕੱਪੜਾ ਪਾਇਆ ਤਾਂ ਤੁਹਾਡੇ ਕੋਲ ਹਰ ਪ੍ਰਕਾਰ ਦਾ ਕੱਪੜਾ ਹੋਣਾ ਚਾਹੀਦਾ,
ਜ਼ਰੂਰ ਜੀ, ਜ਼ਰੂਰ।
ਹੋਣਾ ਚਾਹੀਦਾ ਬਿਲਕੁਲ,
ਕਸਟਮਰ ਮੁੜਨਾ ਨਹੀਂ ਚਾਹੀਦਾ।
ਜ਼ਰੂਰ ਜੀ, ਜ਼ਰੂਰ।
ਹੋਣਾ ਚਾਹੀਦਾ।
ਜਿਹੇ ਜੇ ਅਗਲੇ ਕੋਲ ਡਿਮਾਂਡ ਆ ਤਾਂ ਉੱਦਾਂ ਦਾ ਕੱਪੜਾ ਹੋਣਾ ਚਾਹੀਦਾ।
ਜ਼ਰੂਰ ਜੀ, ਜ਼ਰੂਰ ਜ਼ਰੂਰ।
ਬਾਕੀ ਚਲੋ ਮੈਂ ਤਾਂ ਜੀ ਸੌਦਾ ਆਪਣਾ ਮਾਰ ਲਿਆ, ਇੱਕ ਵਾਰ ਤੁਸੀਂ ਵੀ ਜ਼ਰੂਰ ਵਿਜ਼ਿਟ ਕਰਿਓ ਆ ਕੇ ਬਾਈਆਂ ਕੋਲ। ਤੇ ਹੁਣ ਚੱਲਦੇ ਹਾਂ ਉੱਧਰ, ਸੰਦੀਪ ਵੀ ਗੱਡੀ 'ਚ ਬੈਠੀ ਮੇਰੀ ਵੇਟ ਕਰ ਰਹੀ ਹੈ ਜੀ।
ਅੱਛਾ, ਗੱਡੀ ਆ ਗਈ।
ਤੇ ਰਿਸੀਵਿੰਗ ਕਰਨ ਵਾਸਤੇ ਬੰਦੇ ਸਾਨੂੰ ਪਹਿਲੇ ਹੀ ਖੜੇ ਆ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਮਸਕਾਰ ਜੀ, ਨਮਸਕਾਰ। ਚੱਕ ਸ਼ਿਮਲਾ
ਚੱਕ ਸ਼ਿਮਲਾ ਮਿਰਚ। ਹੁਣ ਦੇਖੀ ਜਾਓ ਵੀ ਸਮਾਨ ਕਿਵੇਂ ਨਿਕਲਦਾ ਗੱਡੀ 'ਚ। ਤੇ
ਹੋਰ ਨਹੀਂ, ਮੈਂ ਕਹਿੰਦਾ ਸੰਦੀਪ ਨੇ ਛੱਡ ਦੇਣਾ।
ਆ ਲੈ ਚੱਕ ਆਪਣੀ ਟਰੱਕ।
ਅਰੇ ਸਮਾਨ ਛੱਡਣਾ ਨਹੀਂ ਤੁਸੀਂ, ਥੱਲੇ ਮਿਲ ਗਏ ਜੀ। ਇਹ ਗੈਂ ਚੋਣਾ ਆਵੇ ਤੇ ਤੇ ਥੱਲੇ ਕਾਬੂ ਹੋ ਗਏ ਮੇਰੇ।
ਚੱਲ ਕੋਈ ਨੀ।
ਰੀਤ ਆਪਣੇ ਬੜੇ ਪਾਪਾ ਨਾਲ ਲੱਗੀ ਵੀ ਖੇਲਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਰੀਤ ਬਗੈਰ ਜੀਣ ਤਾਂ ਲੱਗਦਾ ਹੈਗਾ। ਫੋਨ ਤੇ ਕਿੰਨੀਆਂ ਕੁ ਗੱਲਾਂ ਕਰੀ ਜਾਓ। ਆ ਗਿਆ ਮੇਰਾ ਪੁੱਤ ਹੈ, ਖੂਨ ਵੱਧ ਗਿਆ ਸਾਡਾ,
ਹਾਂ,
ਕੰਮ ਕਰਨ ਲੱਗ ਗਈ ਆਉਂਦੀ ਸਾਰ।
ਇੱਕ ਇੱਕ ਕਿਲੋ, ਦੋ ਦੋ ਕਿਲੋ ਖੂਨ ਵੱਧ ਗਿਆ ਸਾਡਾ।
ਇੱਧਰ ਲੱਗੀ ਵੀ ਟਿੱਡੀ। ਏ ਕੀ ਕਰਦੀ ਆ?
ਗੱਡੀ ਉਹ ਅੱਜ ਸਤਿ ਸ਼੍ਰੀ ਅਕਾਲ।
ਕਿਆ ਆ ਗੱਡੀ ਤਾਂ ਕੱਢ ਦਿੰਦੇ ਆ। ਆ ਤਾਰੀ ਯਾਰ,
ਉਹ ਗੋਰਾ ਗਾੜੀ ਹੀ, ਗੋਰਾ ਗਾੜੀ। ਹਾਂ, ਓਹੋ, ਆਹ ਖੋਲੋ ਇਹਦਾ ਜਗਾੜ ਦਾ ਹੈ।
ਇੱਕ ਨਹੀਂ ਫਸਿਆ ਵੇ, ਲੋਕ ਲੋਕ 'ਚ ਫਸੇ ਨਹੀਂ ਇਹਦਾ ਚੰਗੀ ਤਰ੍ਹਾਂ।
ਇਹ ਆਉਣੇ ਰੱਖੀ ਹੋਈ ਹੈ ਵਿੱਚੋਂ ਆਉਣੇ ਪਏ ਸਮਾਨ ਸਾਰੇ।
ਇਹਦਾ ਉਹ ਇਹ ਆਪੇ ਬੰਦ ਹੁੰਦਾ ਹੁੰਦਾ ਸਾਰਾ, ਟਾਈਮ ਨਾਲ ਬੰਦ ਹੋਣਾ। ਲਓ ਜੀ, ਸਾਡੀ ਭੈਣ ਆ ਗਈ। ਭੈਣ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਠੀਕ ਹੈ?
ਹੋਰ ਕਿਵੇਂ ਸਿਹਤਾਂ? ਓਕੇ ਜੀ? ਹਨ
ਹਾਂ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂ, ਮਿਲ ਲਾ ਆਪਣੀਆਂ ਭਰਜਾਈਆਂ ਨੂੰ।
ਹੋਰ ਠੀਕ ਠਾਕ? ਸਤਿ ਸ੍ਰੀ ਅਕਾਲ। ਠੀਕ ਠਾਕ ਹੈ ਭੈਣ? ਸਤਿ ਸ੍ਰੀ ਅਕਾਲ। ਹੋਰ ਆ ਗੱਡੀ
ਬਾਕੀ
ਕਿਰਪਾ ਬਾਬੇ ਨਾਨਕ ਦੀ ਕਰਦੀ।
ਨਵੀਂ ਲੈਂਦੀ ਹੈ?
ਹਾਂ,
ਹਾਂ, ਇਹਦੇ ਮਾਮੇ ਨੇ ਗਿਫਟ ਕਰੀ ਤੀ, ਇਹ ਨਾਲੇ ਲਈ ਫਿਰੀ ਜਾਂਦੀ ਹੈ ਜਿੱਥੇ
ਹੈਂ?
ਹੁਣ ਆਪਣੇ ਨਾਨਕਿਆਂ ਨੂੰ ਕੋਈ ਕਹਿੰਦੀ ਗੱਡੀ ਪਿੱਛੇ ਲੱਦ ਕੇ ਲੈ ਕੇ ਚਲੋ ਸਾਡੀ,
ਨੂੰ ਵੀ।
ਹਾਂ ਭਾਈ, ਠੀਕ ਹੈ, ਠੀਕ ਹੈ, ਠੀਕ ਹੈ ਫਿਰ, ਵਧੀਆ ਭਾਈ।
ਉੱਥੇ ਵੀ ਘੁਮਾ ਲਿਆ ਜੀ। ਇਹ ਜਿੱਥੇ ਨੂੰ ਜਾਂਦੀ ਗੱਡੀ ਨੂੰ ਨਾਲੇ ਲੈ ਕੇ ਜਾਂਦੀ ਇਹ।
ਹੋਰ ਹਾਂ,
ਹੂੰ,
ਹੈਗਾ ਉਹਦੇ ਕੋਲ ਆ।
ਓਕੇ, ਉਹ ਚਾਚਾ ਠੀਕ ਹੈ?
ਹਾਂਜੀ ਹਾਂ, ਠੀਕ ਹੈ ਠੀਕ ਹੈ
ਹਾਂਜੀ ਹਾਂਜੀ, ਠੀਕ ਹੈ।
ਆ ਜਾਓ ਉੱਪਰ ਨੂੰ, ਚਾਹ ਪਾਣੀ
ਨਹੀਂ ਪੁੱਤ, ਬਸ ਬਸ ਹੋ ਗਿਆ ਤੇਰਾ।
ਆ ਜਾਓ ਉੱਪਰ ਨੂੰ, ਚਾਹ ਪਾਣੀ।
ਘੁੰਮਣ ਆਏ ਤੇ ਗੁਰਪ੍ਰੀਤ ਨੇ ਚੱਲ ਘੁੰਮੇ ਆਈਏ, ਭੂਆ ਕਹਿੰਦੀ ਮੋਟਰ ਪਰ ਸੱਦਿਆ ਬੈਠੀ ਆ ਇੱਥੇ।
ਹਾਂ, ਪਾਲ
ਠੀਕ ਹੈ ਠੀਕ ਹੈ ਠੀਕ ਹੈ।
ਬੈਠੇ ਬੈਠੇ ਮੈਂ ਕਹੋ
ਪਾਲ ਗਿਆ ਨਾ।
ਹਾਂ
ਚਲੋ ਠੀਕ ਹੈ ਬੁਆ।
ਠੀਕ ਹੈ, ਕੋਈ ਨੀ।
ਚਲੋ ਠੀਕ ਹੈ।
ਠੀਕ ਹੈ,
ਚਲੋ ਫਿਰ ਉੱਪਰ ਨੂੰ ਚਲੋ, ਉੱਪਰ ਹੀ ਮਿਲਦੇ ਚੱਲ ਕੇ।
ਚਲੋ।
ਚਲੋ ਜੀ।
ਹਾਏ, ਮਸੋਂ ਇਕੱਠੀਆਂ ਹੋਈਆਂ।
ਹੋਰ ਕਿਆ?
ਹਾਂ, ਕਿਆ ਹੋ ਗਿਆ ਦੇਖਿਓ।
ਕੀ ਆ?
ਕੁਛ ਨਹੀਂ।
ਓਏ
ਗੁਪਤੀ ਰੱਖੋ ਸਮਾਨ, ਗੁਪਤੀ।
ਗੁੱਪਤੀ ਨਹੀਂ ਆ, ਫੜਾਂ ਤੁਹਾਡੇ ਦਿਓਰ ਦਿਓਰ ਦੇ ਕੱਪੜੇ ਦਿਖਾਵਾਂ।
ਆ ਗਲਤੀ ਰੱਖ ਦਵਾ। ਅੱਛਾ, ਆ ਲੈ।
ਦਿਓਰ ਦੇ ਕੱਪੜੇ ਲੈ। ਹਾਂ, ਆਪਣੇ ਨਹੀਂ, ਆਪਣੇ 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 ਸੇ।
ਆਪਣੇ ਕਿਹੜੇ ਲੱਤੇ ਆ ਨਾ ਦੀਦੀ?
ਚੱਲ ਕੋਈ ਨਹੀਂ,
ਕੋਈ ਨਹੀਂ ਲੱਤਾ ਮੈਂ ਆਪਣੇ।
ਠੀਕ ਹੈ, ਠੀਕ, ਵਧੀਆ।
ਠੀਕ ਆ। ਵਾਹਿਗੁਰੂ ਸਤ ਲੈ।
ਦਿਓਰ ਦਾ ਕੱਛਾ।
ਇਹ ਮਹਾਰਾਜਾ, ਇਹ ਅੱਠ ਸੌ ਦਾ ਹੋਣਾ ਪੱਕਾ।
ਹਾਂ,
ਹਾਂ ਹਾਂ, ਤੇਰੇ ਘਰ ਵਾਲੇ ਦਾ ਕੱਛਾ, ਟੀ-ਸ਼ਰਟ।
ਇਹਨੂੰ ਤਾਂ ਵਿਚਾਰੇ ਨੂੰ ਬਹੁਤ ਦੇਰ ਬਾਅਦ ਆਉਂਦਾ ਤੇ ਘਮਾਤੜ ਬੰਦਾ ਹੈ।
ਦੋ ਭਾਈ ਫਿਰਦਾ ਦੋ ਹੀ। ਨਹੀਂ ਸੋਹਣੇ ਆ ਵੀਰ ਜੀ ਦੇ, ਗਾਂ ਪਾ ਕੇ ਦੇਖ ਲਾਂਗੇ
ਹੂੰ
ਵਧੀਆ ਵਧੀਆ
ਹਨਾ। ਆਹ ਕੈਪਰੀ ਜੀ ਹਾਂਗਕਾਂਗ ਦੀ ਤਿਆਰੀ ਹੋ ਰਹੀ ਹੈ ਬਾਈ। ਮੇਰੇ ਵੱਲੋਂ ਮੇਰੇ ਫਾਦਰ ਡੇ ਨੂੰ ਗਿਫਟ,
ਜੀ।
ਹੂੰ
ਮੈਂ ਲੈਦਾ ਗਿਫਟ ਦਊਂਗੀ ਆਪਣੇ ਫਾਦਰ ਨੂੰ।
ਹੂੰ
ਬੜੇ ਫਾਦਰ ਲਈ ਮੈਂ ਕੁੜਤਾ ਪਜਾਮਾ ਜੀ ਪਹਿਲਾਂ ਲੈ ਕੇ ਦੇਤਾ ਤਾਂ, ਹੁਣ ਜਾਊਂਗੀ ਮੈਂ ਰੋਪੜ ਤੋਂ ਕੁੜਤਾ ਪਜਾਮਾ ਲਿਆ।
ਦੇਖਾਂਗੇ ਜਦ ਦੀਆਂ ਗੱਲਾਂ ਜ਼ਿਆਦਾ ਪਹਿਲੇ।
ਨਹੀਂ ਵੈਸੇ ਉਹਨਾਂ ਨੂੰ ਕੁੜਤਾ ਪਜਾਮੇ ਪਸੰਦ ਆ ਹਨਾ।
ਹੂੰ ਪਾਪਾ ਜੀ ਨੇ ਟੀ-ਸ਼ਰਟਾਂ ਤਾਂ ਪਾਉਣੀਆਂ ਨਹੀਂ, ਨਾ ਇਹੋ ਜਿਹੇ ਕੱਚੇ ਪਾਉਣੇ ਉਹਨਾਂ ਨੇ।
ਫਿਰ ਆ ਬੰਦੇ ਨੇ ਗੂਗਲ ਪੇ ਟੀ-ਸ਼ਰਟਾਂ ਦੇਖ ਰਿਹਾ
ਹੂੰ
ਹਨਾ।
ਚਲੋ
ਗਰਮੀ ਬਹੁਤ ਹੈ ਇੱਕ ਤਾਂ। ਹੁਣ ਡੈਡੀ ਠੀਕ ਤਾਂ ਹੁਣ?
ਗਰਮੀ ਤੁਸੀਂ ਵੀ
ਡੈਡੀ ਠੀਕ ਸੀਗਾ, ਉਹ ਢਿੱਲ ਬਹੁਤ
ਅੱਛਾ
ਪੈਪ ਲੱਗਿਆ ਵਾ, ਠੀਕ ਗਿਆ।
ਆ ਰਹੀ ਆ, ਪੈਪ ਲੱਗਿਆ ਹੋਇਆ। ਉਹਦਾ ਡੈਡੀ ਤਾਂ ਕਹਿੰਦਾ ਮੇਰੇ ਪੈਪ ਫੇਰ ਲੱਗ ਗਿਆ, ਕਿਆ ਫਾਇਦਾ ਹੋਇਆ ਆਪਰੇਸ਼ਨ ਕਰਾਇਆ।
ਹਾਂ, ਇਹ ਤਾਂ ਗੱਲ ਹੈਗੀ ਆ ਨਾ।
ਕਹਿੰਦਾ ਮੈਂ ਤਾਂ ਪੀਣ ਲੱਗ ਜਾਣਾ।
ਉਹ ਪਤਾ ਕਿਆ ਗੱਲ ਹੁੰਦੀ ਆ ਵੀ ਜਿਵੇਂ ਹੁਣ ਡੈਡੀ ਦਾ ਦਿਲ ਜਿਹਾ ਟੁੱਟ ਗਿਆ, ਉਹ ਕਹਿੰਦਾ ਹੁਣ ਵੀ ਇਹਦੇ ਨਾਲ ਮੈਂ ਪੀਣੇ ਲੱਗ ਜਾਵਾਂ, ਪਤਾ ਨਹੀਂ ਮੈਂ ਠੀਕ ਹੀ ਹੋ ਜਾਵਾਂ, ਮਤਲਬ ਦਿਲ ਜਿਹਾ ਟੁੱਟ ਜਾਂਦਾ ਬੰਦੇ ਦਾ।
ਕਹਿੰਦਾ ਉਹ ਕਹਿੰਦਾ ਜਦ ਤੱਕ ਪੀਂਦਾ ਤਾਂ ਕਹਿੰਦਾ ਮੈਂ ਜਦ ਤੱਕ ਠੀਕ ਤਾਂ, ਹੁਣ ਕਹਿੰਦਾ ਤੁਸੀਂ ਛਡਾਤਾ ਸਾਰਾ ਕੁਝ, ਕਹਿੰਦਾ ਮੈਨੂੰ ਬਿਮਾਰੀਆਂ ਨੇ ਫੜ।
ਠੀਕ ਤਾਂ ਹਾਂ, ਉਹੀ ਗੱਲ ਕਰਦੀ। ਹਾਂ, ਹੁਣ ਮੈਂ ਬਿਮਾਰ ਹੋ ਗਿਆ।
ਉਹ ਅਸਲੀ ਦਾਰੂ ਨੇ ਹੀ ਪਹਿਲਾਂ ਦਾ ਕੀਟਾਣੂ ਪੈਦਾ ਕਰਿਆ ਹੋਇਆ ਦੀਦੀ, ਉਹਨੂੰ
ਹਾਂ
ਪਤਾ ਨਹੀਂ ਹੁਣ ਉਹ
ਹੂੰ
ਖਤਮ ਕਰਨ ਨੂੰ ਵੀ ਤਾਂ ਟਾਈਮ ਲੱਗਣਾ।
ਤਾਂ ਹੁਣ ਉਹ ਤਾਂ ਗੱਲ ਹੈਗੀ ਆ, ਪਰ
ਉਹ ਵੈਸੇ ਉਹ ਕਹਿੰਦਾ ਡਾਕਟਰ ਕਹਿੰਦਾ ਇਹ ਦਵਾਈ ਹੈ ਨਹੀਂ ਕੀਟਾਣੂ ਨੂੰ ਖਤਮ ਕਰਨ ਵਾਲੀ ਕੋਈ ਵੀ, ਵੀ ਉਹ ਦਾਰੂ ਨੇ ਇੰਨਾ ਬੜਾ ਕੀਟਾਣੂ ਪੈਦਾ ਕਰਤਾ ਲੀਵਰ ਗੁਰਦੇ 'ਚ।
ਹੂੰ ਉਹ ਪਤਾ ਨਹੀਂ ਡਾਕਟਰੀ ਭਾਸ਼ਾ, ਡਾਕਟਰੀ ਭਾਸ਼ਾ ਹੈ।
ਇਹ ਡਾਕਟਰੀ ਗੱਲਾਂ ਹੁਣ ਬਾਕੀ ਤਾਂ ਉਹ ਤਾਂ ਕਰਨੇ ਕਰਾਉਣੇ ਆ ਤਾਂ ਪਰਮਾਤਮਾ ਹੈ, ਆਪਾਂ ਕੁਛ ਨਹੀਂ ਕਹਿ ਸਕਦੇ
ਹਾਂ ਪਰਮਾਤਮਾ ਹੈ।
ਪਰ ਮੈਂ ਤਾਂ ਕਹਿ ਕੇ ਆਈ ਹਾਂ ਵੀ ਹਜੇ ਪੀਣ
ਹਾਂ
ਹੂੰ।
ਹਾਂ
ਹੱਥ ਜੋੜ
ਉਹ ਪਤਾ ਕਿਆ ਗੱਲ, ਹਾਂ ਨਹੀਂ ਪ- ਪਤਾ ਕਿਆ ਗੱਲ ਹੁੰਦਾ, ਹੁਣ ਜੇ ਜੇ ਆਪਾਂ ਵੀ ਬਿਮਾਰ ਹੁੰਨੇ ਆ, ਆਪਣਾ ਨੀ ਦਿਲ ਟੁੱਟ ਜਾਂਦਾ, ਆਪਾਂ ਕਹਿੰਦੇ ਦਿੰਦੇ ਹਾਏ ਹਾਏ ਕਿਆ ਹੈ, ਇਹਨੂੰ ਐਂ ਕਰ ਲਓ, ਫਲਾਣਾ ਕਰ ਲਓ, ਇੱਕ ਨਾ ਡੈਡੀ ਹੋਇਆ ਵਾ ਵੀ ਉਹਨੂੰ ਇਹ ਵੀ ਪੀਣੇ ਲੱਗ ਜਾਵਾਂ ਤਾਂ ਸ਼ਾਇਦ ਮੈਂ ਠੀਕ ਹੋ ਜਾਵਾਂ।
ਉਹ ਚੱਲ ਉਹਨੇ ਕਿੱਥੇ ਪੀਣੀ, ਉਹ ਵੀ ਮਜ਼ਾਕ ਕਰਦਾ ਤਾ। ਹੂੰ ਹੂੰ ਹੂੰ
ਬਸ ਇਹ 'ਚ ਤਾਂ ਪੁਰਾਣੇ ਕੱਪੜੇ ਤੇਰੇ ਦਿਓਰ ਦੇ।
ਚੱਲ ਕੋਈ ਨਾ, ਵਧੀਆ।
ਦਿਓਰ ਦੇ ਇੱਕ ਨਾ ਹੋਊਗਾ ਇੱਕ ਅੱਧਾ ਹੋਰ
ਹੂੰ ਇਹ ਦੇਖਿਆ ਹੈ।
ਚੱਕ ਦਿਓਰ ਦੀ
ਐਂ ਕਰ ਹੁਣ ਤੇ ਔਰ ਦੀਆਂ ਜਿਹੜੀਆਂ ਪੁਰਾਣੀਆਂ ਸ਼ਰਟਾਂ ਉਹ ਕਿਸੇ ਮਤਲਬ ਉਹਨੂੰ ਦੇ ਦਿੰਦੇ ਮਜ਼ਦੂਰ ਨੂੰ।
ਹਾਂ ਉਹ ਦੇਣੀ ਪੈਣੀ ਆ, ਅਲਮਾਰੀ ਭਰ ਗਈ।
ਹਾਂ
ਹਾਈ ਫਾਈ ਹੈ ਦਿਓਰ ਤੇਰਾ ਅੱਜ ਕੱਲ ਹਾਈ ਫਾਈ।
ਚੱਲ ਕੋਈ ਨਾ, ਇਹ ਵੀ ਕੋਈ ਹੋ ਸਕਦਾ, ਕੋਈ ਨਾ, ਵਧੀਆ ਗੱਲ ਹੈ।
ਲੈ ਮੈਚਿੰਗ।
ਉਹ ਕਿਹੜੇ ਵਿਚਾਰਾ ਪਹਿਲਾਂ ਕੱਪੜੇ ਪਾਉਂਦਾ ਤਾਂ ਵਿਆਹ ਤੋਂ ਪਹਿਲਾਂ।
ਹੁਣੇ ਪਾਉਣ ਲੱਗੇ ਤੇਰੇ ਆਏ ਤੇ ਪਹਿਲਾਂ ਤਾਂ ਮੈਂ ਨੰਗੀ ਘੁੰਮਦਾ ਹੁੰਦਾ ਤਾ।
ਮੈਂ ਕਿਹਾ ਨਹੀਂ, ਮੈਂ ਕਿਆ ਕਿਹਾ ਹੈ? ਅੱਛਾ ਆਪਾਂ ਵੀ ਮੈਂ ਕਹਿੰਦੀ ਹੁਣੇ ਪਾਉਣ ਲੱਗੀ ਆ, ਜਿੱਦਣ ਦਾ ਵਿਆਹ ਹੋਇਆ ਪਹਿਲਾਂ ਤਾਂ ਆਪਾਂ ਨੰਗੇ ਘੁੰਮਦੇ ਹੁੰਦੇ। ਹਾਂ ਗੱਲ ਕਰ, ਆਪਾਂ ਤਾਂ ਕਦੇ ਸੁਣਾਉਂਦੇ ਆ, ਉਹ ਤਾਂ ਹੀ ਤਾਂ ਸੁਣਾਇਆ, ਮੈਨੂੰ ਸੁਣਾਤਾ।
ਤੈਨੂੰ ਨਹੀਂ ਸੁਣਾਇਆ
ਨਹੀਂ ਤਾਂ ਮੈਨੂੰ ਸੁਣਾਤਾ।
ਹਾਂ
ਇਹ ਤੇਰੇ ਤੇ।
ਨਹੀਂ ਨਹੀਂ ਤਾਂ ਮੇਰੇ ਤੇ ਕੋਕਾ ਜੜਿਆ ਇਹ। ਮੈਂ ਨਹੀਂ ਦਵਾਈ ਖੁਦ ਲੈਂਦੇ ਆ ਆਪਣੇ ਆਪ ਕੱਪੜੇ,
ਨਾ ਨਾ
ਮੈਂ ਕਿਹੜੇ ਕਿਹਾ
ਉਹ ਲੈ ਪਤਾ ਨਹੀਂ ਕਿਹੜੀ ਰੀਲ ਫੜ ਲਈ
ਇੰਨੇ ਕੱਪੜੇ।
ਆਇਆ ਤਾਂ ਹੁਣ ਬਾਪੇ ਨੂੰ ਲੈ ਕੇ
ਇਹਨੇ ਸਦੈਣ,
ਗਾਲਾਂ ਕੱਢਣ
ਗੱਲ।
ਮੋਟਾ ਦਿਮਾਗ।
ਦੀ ਮਾਰੀ, ਗਾਲਾਂ ਕੱਢਣ ਦੀ ਮਾਰੀ ਮੈਨੂੰ ਕਹਿੰਦੀ ਕਹਿੰਦੀ ਵਿਆਹ ਤੋਂ ਬਾਅਦ ਕੱਪੜੇ ਪਾਉਣ ਲੱਗਿਆ।
ਓਹੋ ਵੀ ਵਧੀਆ ਗੱਲ ਵਿੱਕੀ ਵਿਆਹ, ਪਤਾ ਕਿਆ ਗੱਲ ਹੁੰਦੀ, ਮੇਰੀ ਗੱਲ ਸੁਣ, ਪਹਿਲਾਂ ਨਾ ਇਹ ਹੁੰਦਾ ਵੀ ਬੰਦੇ ਨੇ ਮੈਨੂੰ ਕਿਹਨੇ ਦੇਖਣਾ, ਜਿਹੋ ਜਿਹੇ ਦੁੱਖਾ ਪਾ ਲਿਆ, ਸਮਝ ਗਈ ਗੱਲ, ਸਮਝੀ ਦੀ ਹੁੰਦੀ ਹੈ।
ਉਹ ਹਾਂ ਹਾਂ ਹਾਂ
ਪੈ ਹੁਣ ਉਹਨੂੰ ਆਏ ਮੈਂ ਆਪਣੀ ਘਰ ਵਾਲੀ ਟੌਰ ਦਿਖਾਉਣੀ ਆ।
ਇਹਨੂੰ ਫਿਰ
ਨਾ ਹੁਣ ਆਲ ਵਰਲਡ ਦੇਖਦਾ ਸਾਨੂੰ, ਇਹ ਦੇਖਣਾ ਬਸ।
ਹਾਂ ਹੋ ਗਿਆ।
ਪਹਿਲਾਂ ਸਾਨੂੰ ਕੌਣ ਜਾਣਦਾ ਤਾ।
ਹੁਣ ਇੱਕ ਗੱਲ ਹੋਰ, ਹੁਣ ਆਪਾਂ ਨੂੰ ਵੀ ਇਹਨਾਂ ਨੇ ਐ ਸੂਟ ਦਵਾਇਆ ਕਰਨਾ, ਆਲ ਵਰਲਡ ਦੇਖਦਾ।
ਹੂੰ ਹੂੰ
ਦੇਖ ਸੂਟ ਰੰਗ ਦਾ ਵੈਸੇ ਵਿੱਕੀ ਦਾ ਹੀ ਨਾ ਹੀ ਕਰਦੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਪਰਮਾਤਮਾ ਨੂੰ ਜਾਣ ਦੇਣੀ ਹੈ।
ਕੀ ਉਹ ਜਿਹੜੇ ਪਹਿਲਾਂ ਦੋ ਲੱਤੇ ਸੁਰਿੰਦਰ ਵਾਲਾ ਉਹੀ ਗਿਣਤੀ ਚ ਕਰੀ ਜਾਂਦਾ, ਤੈਂ ਦੋ ਛੂਟ ਲੈ ਲੈ, ਤੈਂ ਦੋ ਛੂਟ ਲੈ ਲੈ।
ਨਹੀਂ ਨਾ
ਇਹ ਤਾਂ ਹੋਰੇ ਗਰਾਰੀ ਵਸਾਲੇ ਜੀ। ਠੀਕ ਆ, ਮਿਲਦੇ ਕਿਸੇ ਅਗਲੇ ਵੀਡੀਓ 'ਚ।
ਨਹੀਂ, ਹਾਂ ਆਪਣੀ ਗਲਤੀਆਂ ਹੈ।
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਹੁਣ ਉਹ ਸੁਣਦੀ।
ਹਾਂ ਹਾਂ, ਉਹ- ਹਾਂ ਠੀਕ ਹੈ ਜੀ, okay bye bye,
ਵਿੱਕੀ ਪਹਿਲਾਂ ਕੱਪੜੇ ਨਹੀਂ ਤਾਂ ਨਹੀਂ ਪਾਉਂਦਾ, ਹੁਣ ਪਾਉਣ ਲੱਗ ਗਿਆ।
ਆ ਦੇਖਿਆ, ਮੇਰੇ ਤੇ ਬੋਕਾ ਜੜਦੀ ਆ ਤੂੰ।
okay bye bye, okay bye bye.
ਇਹ ਤੂੰ ਗਲਤ ਸੋਚਦੀ ਆ।
ਤੇ ਤਾਂ ਮੈਂ ਬਾਅਦ ਵਿੱਚ ਪੁੱਛਦੀ ਵੀਡੀਓ ਬੰਦ ਹੁੰਦੀ।
ਠੀਕ ਹੈ ਜੀ, ਇਹਨੂੰ ਪੁੱਛ ਪਛਈਆ ਕਰ ਲੈਣ ਦੋ। Okay bye bye.